ਡਾਕਟਰ ਬਲਜੀਤ ਮੁਰਦਾਬਾਦ। ਇਹਨਾਂ ਨੇ ਕੀ ਕੀਤਾ ਵੀ ਉਹਦੇ ਤੇ ਚੋਰੀ ਦਾ ਇਲਜ਼ਾਮ ਲਾਇਆ ਵੀ ਸਾਡਾ ਤੂੰ 90,000 ਰੁਪਈਆ ਚੱਕ ਲਿਆ। ਜਦੋਂ ਉਹਨੂੰ ਪਤਾ ਲੱਗਿਆ ਇਹ ਵੀ ਮੇਰੇ ਨਾਲ ਇਹ ਧੱਕਾ ਹੋ ਰਿਹਾ, ਉਹਨੇ ਜਾਣੀ ਕਿ ਕੱਲ ਸਪਰੇਅ ਪੀ ਲਈ। ਆਤਮ ਹੱਤਿਆ ਕਰਨ ਦੀ ਖਾਤਰ ਉਹਨੇ ਮਜਬੂਰ ਕੀਤਾ ਜੱਗਾ ਸਿੰਘ ਨੂੰ। ਪਹਿਲਾਂ ਤਾਂ ਉਸੇ ਬੰਦੇ ਨੂੰ ਕਿਹਾ ਵੀ ਤੂੰ ਐਂ ਕਰ ਵੀ ਸਾਨੂੰ ਗੁਪਤ ਪੈਸੇ ਦੇ ਜਾ। ਆਤਮ ਹੱਤਿਆ ਕਰਨ ਦੀ ਖਾਤਰ ਉਹਨੇ ਮਜਬੂਰ ਕੀਤਾ ਜੱਗਾ ਸਿੰਘ ਨੂੰ। ਜਦੋਂ ਮੇਰੇ ਕੋਲੇ 2-2 ਲੱਖ ਰੁਪਈਆ, 5-5 ਲੱਖ ਰੁਪਈਆ ਪਿਆ ਹੁੰਦਾ ਸੀ, ਮੈਂ ਉਦੋਂ ਨਹੀਂ ਇਹੋ ਜਿਹਾ ਕੁਝ ਕੀਤਾ। ਥਾਣੇ ਵਾਲਿਆਂ ਨੇ ਜਦੋਂ ਪੁੱਛ ਦੱਸ ਕੀਤੀ, ਉੱਥੇ ਵੀ ਉਹਨਾਂ ਚੋਂ ਕੁਝ ਨਹੀਂ ਇਹਦੇ ਚੋਂ ਨਿਕਲਿਆ। ਯਾਨੀ ਕਿ ਡਾਕਟਰ ਆ ਜਿਹੜਾ ਬਲਜੀਤ ਸਿੰਘ, ਉਹ ਜਮਾਂ ਹੀ ਜਵਾਬ ਦੇ ਗਿਆ, ਕਹਿੰਦਾ ਵੀ ਅਸੀਂ ਤਾਂ ਕੋਈ ਪੈਸਾ ਨਹੀਂ ਦੇਣਾ ਪਰਿਵਾਰ ਨੂੰ, ਕੋਈ ਅਸੀਂ ਰਾਜੀ ਬੰਦਾ ਨਹੀਂ ਕਰਨਾ। ਧਰਨੇ ਤੇ ਬੈਠਿਆਂ ਤੇ ਵੀ ਸਾਡੇ ਤੇ ਆ ਕੇ ਰੋਹ ਮਾਰਦਾ। ਜਿਹੜੀਆਂ ਕਿ ਐਸਸੀ ਐਕਟ ਦੇ ਹਿਸਾਬ ਦੇ ਨਾਲ ਜੋ ਐਸਸੀ ਐਕਟ ਇਹਨਾਂ ਦੇ ਉੱਪਰ ਲਾਇਆ ਜਾਵੇ, ਜਿਹਦੇ 'ਚ ਜਿਹੜਾ ਇਹ ਜਾਤੀ ਸ਼ਬਦ ਬੋਲੇ ਆ। ਡਾਕਟਰ ਬਲਜੀਤ ਮੁਰਦਾਬਾਦ।
ਤੁਸੀਂ ਦੇਖ ਰਹੇ ਹੋ JSD Punjab media, ਮੈਂ ਜੱਸੀ ਜੱਸ, ਮੇਰੇ ਨਾਲ ਓਪੀ ਬੰਟੂ, ਕੈਮਰਾਮੈਨ ਓਪੀ ਬੰਟੂ ਜੀ। ਇਹ ਸਾਹਮਣੇ ਜਿਹੜਾ ਤੁਸੀਂ ਬੋਰਡ ਲੱਗਿਆ ਦੇਖ ਰਹੇ ਹੋ, ਡਾਕਟਰ ਬਲਵੀਰ ਸਿੰਘ ਹਸਪੀਟਲ, ਇਹ ਹਸਪਤਾਲ ਭਗਤਾ ਭਾਈ ਕੇ ਵਿਖੇ ਹੈ। ਔਰ ਇਧਰਲੇ ਪਾਸੇ ਜਿਹੜਾ ਤੁਸੀਂ ਇਕੱਠ ਦੇਖ ਰਹੇ ਹੋ, ਇਹ ਇਕੱਠ ਕੋਈ ਨਿੱਜੀ ਮੰਗਾਂ ਨੂੰ ਲੈ ਕੇ ਨਹੀਂ ਕੀਤਾ ਗਿਆ, ਕੋਈ ਨਿੱਜੀ ਘਰੇਲੂ ਮੰਗਾਂ ਲੈ ਕੇ ਜਾਂ ਕਿਸੇ ਹੋਰ ਮੰਗਾਂ ਨੂੰ ਲੈ ਕੇ ਨਹੀਂ ਗਿਆ, ਇਹ ਇੱਕ ਇਨਸਾਫ ਦੀ ਮੰਗ ਲੈ ਕੇ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਇਸ ਹਸਪੀਟਲ ਦੇ ਵਿੱਚ ਇੱਕ ਮੁਲਾਜ਼ਮ 25 ਸਾਲ ਤੋਂ ਕੰਮ ਕਰ ਰਿਹਾ, ਪਿਛਲੇ 25 ਸਾਲਾਂ ਤੋਂ ਇੱਥੇ ਆਪਣੀ ਸੇਵਾ ਦੇ ਰਿਹਾ। ਉਸ ਤੇ ਇੱਕ ਇਲਜ਼ਾਮ ਲੱਗਦਾ, ਇੱਕ ਚੋਰੀ ਦਾ ਇਲਜ਼ਾਮ ਇਸ ਹਸਪੀਟਲ ਦੇ ਕੁਝ ਡਾਕਟਰਾਂ ਵੱਲੋਂ ਦੱਸਣ ਦੇ ਮੁਤਾਬਕ ਕਿ ਇੱਕ ਡਾਕਟਰਾਂ ਵੱਲੋਂ ਚੋਰੀ ਦਾ ਜਿਹੜਾ ਇਲਜ਼ਾਮ ਉਸ ਮੁਲਾਜ਼ਮ ਤੇ ਲਗਾਇਆ ਜਾ ਰਿਹਾ। ਉਸ ਮੁਲਾਜ਼ਮ ਤੇ ਜਦੋਂ ਉਹ ਚੋਰੀ ਦਾ ਇਲਜ਼ਾਮ ਲੱਗਦਾ ਹੈ, ਤਾਂ ਉਸ ਦੇ ਦਿਲ ਨੂੰ ਇੱਕ ਠੇਸ ਪਹੁੰਚਦੀ ਹੈ, ਉਸ ਦੇ ਆਤਮਾ ਨੂੰ ਇੱਕ ਠੇਸ ਪਹੁੰਚਦੀ ਹੈ, ਜਿਸ ਆਤਮਾ ਨੂੰ ਤਸੱਲੀ ਦੇਣ ਖਾਤਰ ਇਸ ਇਲਜ਼ਾਮ ਦੀ ਜਿਹੜੀ ਬੇਗੁਨਾਹੀ ਹੈ ਉਹ ਸਾਬਤ ਕਰਨ ਖਾਤਰ ਦੱਸਣ ਮੁਤਾਬਕ ਲੋਕਾਂ ਦੇ ਕਿ ਉਹ ਇੱਕ ਨਸ਼ੀਲੀ ਦਵਾਈ ਜਿਹਨੂੰ ਸਪਰੇਅ ਕਿਹਾ ਜਾਂਦਾ ਹੈ, ਇੱਕ ਜਾਨਲੇਵਾ ਸਪਰੇਅ ਪੀ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕਰਦਾ। ਦੱਸਿਆ ਜਾਂਦਾ ਕਿ ਉਹ ਅੱਜ ਮਰੀਜ਼ ਖਤਰੇ ਤੋਂ ਵੈਸੇ ਬਾਹਰ ਦੱਸਿਆ ਜਾ ਰਿਹਾ ਹੈ, ਪਰ ਇੱਥੋਂ ਦੇ ਇੱਕ ਗੁਰੂ ਨਾਨਕ ਹਸਪੀਟਲ ਭਗਤਾ ਭਾਈ ਦੇ ਉਸ ਨੂੰ ਦਾਖਲ ਕੀਤਾ ਗਿਆ। ਉਸ ਦੇ ਇਨਸਾਫ ਲਈ ਇਹ ਜਿਹੜੇ ਮਜ਼ਦੂਰ, ਇਹ ਦੋਸਤ ਆ, ਕੁਝ ਉਹਨਾਂ ਦੇ ਪਰਿਵਾਰ ਮੈਂਬਰ ਆ, ਮੁਹੱਲਾ ਵਾਸੀ ਆ, ਇੱਕ ਸਾਡੇ ਨਾਲ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੀ ਜਥੇਬੰਦੀ ਆ, ਉਹਦੇ ਇਨਸਾਫ ਲਈ ਇੱਥੇ ਡਟੇ ਹੋਏ ਆ। ਅੱਗੇ ਦੀ ਜਿਹੜੀ ਗੱਲਬਾਤ ਆ, ਇਹ ਜਿਹੜੀ ਸਾਡੇ ਨਾਲ ਜਥੇਬੰਦੀ ਜੁੜੀ ਆ, ਉਹਨਾਂ ਤੋਂ ਪੂਰੀ ਗੱਲਬਾਤ ਪੁੱਛਦੇ ਹਾਂ ਜੀ, ਕੀ ਗੱਲਬਾਤ ਹੈ, ਇਹ ਕੀ ਮਸਲਾ ਹੈ ਜਿਹੜਾ ਤੁਸੀਂ ਦੱਸਿਆ ਅੱਜ?
ਮੇਰਾ ਨਾਮ ਜੀ ਤੀਰਥ ਸਿੰਘ ਹੈ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਮੈਂ ਜ਼ਿਲ੍ਹਾ ਕਮੇਟੀ ਮੈਂਬਰ ਹਾਂ। ਇਹ ਜਿਹੜਾ ਅਸੀਂ ਧਰਨਾ ਲਾਇਆ ਹੈ, ਭਗਤਾ ਭਾਈ ਬਲਵੀਰ ਸਿੰਘ ਦਾ ਇਹ ਹਸਪਤਾਲ ਹੈ, ਜਿਹਦਾ ਕਿ ਮੁੰਡਾ ਹੈਗਾ ਆਪਣਾ ਬਲਜੀਤ ਸਿੰਘ।
ਤੇ ਤੇਜਾ ਸਿੰਘ ਤੇ ਉਹਦੀ ਨੂੰਹ ਪ੍ਰਦੀਪ ਕੌਰ। ਇਹਨਾਂ ਨੇ ਜਾਣੀ ਕਿ ਵੀ ਇਹਨਾਂ ਦੇ ਕੋਲੇ ਆਪਣਾ ਜੱਗਾ ਸਿੰਘ ਨਾਂ ਦਾ ਸਾਥੀ 25 ਸਾਲ ਤੋਂ ਐਂਬੂਲੈਂਸ ਤੇ ਸੇਵਾ ਨਿਭਾ ਰਿਹਾ ਸੀਗਾ। ਇਹਨਾਂ ਦਾ ਪੁਰਾਣਾ ਉਹ ਮੁਲਾਜ਼ਮ ਹੈ। ਇਹਨਾਂ ਨੇ ਕੀ ਕੀਤਾ ਵੀ ਉਹਦੇ ਤੇ ਚੋਰੀ ਦਾ ਇਲਜ਼ਾਮ ਲਾਇਆ 90,000 ਰੁਪਏ ਦਾ, ਵੀ ਸਾਡਾ ਤੂੰ 90,000 ਰੁਪਈਆ ਚੱਕ ਲਿਆ।
ਜਿਹੜਾ 90,000 ਦਾ ਇਲਜ਼ਾਮ ਉਸ ਵਿਅਕਤੀ ਤੇ ਲਗਾਇਆ ਗਿਆ, ਉਹਦਾ ਕੋਈ ਪ੍ਰੂਫ ਜਾਂ ਉਹ ਪ੍ਰਾਪਤ ਹੋਇਆ, ਕੁਝ ਗੱਲਬਾਤ ਹੀ ਪਤਾ ਲੱਗਿਆ ਕਿ ਉਹ ਵਾਕਈ ਚੋਰੀ ਕੀਤੀ ਗਿਆ ਜਾਂ ਬੇਬੁਨਿਆਦ ਇਲਜ਼ਾਮ ਆ ਜਿਹੜਾ ਉਹਦੇ ਤੇ ਲੱਗਿਆ?
ਸਭ ਬੇਬੁਨਿਆਦ ਹੈ ਜੀ, ਕੋਈ ਉਹਦੇ ਤੇ ਸਬੂਤ ਨਹੀਂ ਹੋਇਆ। ਇਹਨਾਂ ਨੇ ਇਕੱਲੀ ਵੀਡੀਓ ਵਿਖਾਈ ਹੈ ਕੈਮਰੇ ਚੋਂ ਕੱਢ ਕੇ, ਉਹ ਵੀਡੀਓ ਦੇ ਵਿੱਚ ਕੁਝ ਸਾਬਤ ਨਹੀਂ ਹੁੰਦਾ।
ਅੱਛਾ, ਜਿਹੜੀ ਕੈਮਰੇ ਦੀ ਵੀਡੀਓ ਉਹਦੇ ਵਿੱਚ ਉਹ ਕੋਈ ਪੈਸੇ ਲਿਜਾਂਦਾ ਜਾਂ ਕਿਸੇ ਜਗ੍ਹਾ ਤੋਂ ਕਰਦਾ, ਉਸ ਤਰ੍ਹਾਂ ਦਾ ਕੁਝ ਦਿਖਾਈ ਦੇ ਰਿਹਾ ਜਾਂ ਨਹੀਂ ਦਿਖਾਈ ਦੇ ਰਿਹਾ?
ਕੁਛ ਨਹੀਂ ਜੀ, ਪੁਲਿਸ ਨੇ ਵੀ ਵੇਖਿਆ ਉਹ, ਜਾਣੀ ਕਿ ਕੱਖ ਨਹੀਂ ਉਹਦੇ ਵਿੱਚ ਦਿਖਾਈ ਦੇ ਰਿਹਾ। ਇਹ ਜਾਣ ਕੇ ਇਹਨਾਂ ਨੇ ਉਹਨੂੰ ਬਦਨਾਮ ਕਰਨ ਦੀ ਖਾਤਰ ਤਾਂ ਇਹਨਾਂ ਨੇ ਇਹ ਇਲਜ਼ਾਮ ਲਾਇਆ। ਉਹ ਬੰਦਾ ਜਿਹੜਾ ਪਿੰਡ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ, ਉਹ ਬੰਦੇ ਦਾ ਵਧੀਆ ਮਾਨ ਸਨਮਾਨ ਹੈ। ਬਹੁਤ ਲੋਕਾਂ ਦੀ ਉਹਨੇ ਜਾਣੀ ਕਿ ਐਂਬੂਲੈਂਸ ਤੇ ਲੋਕਾਂ ਦੀ ਜਾਨ ਬਚਾਈ ਹੈ, ਜਿਹੜਾ ਕਿ ਇੱਥੋਂ ਲੋਕਾਂ ਨੂੰ ਬਠਿੰਡੇ ਉਹ ਲੈ ਕੇ ਜਾਂਦਾ ਹੁੰਦਾ ਸੀ ਮਰੀਜ਼ਾਂ ਨੂੰ।
ਅੱਛਾ, ਜਦੋਂ ਜਿਹੜਾ ਉਸ ਬੰਦੇ ਤੇ ਇਲਜ਼ਾਮ ਲੱਗਿਆ, ਉਹਦੀ ਇਹਨਾਂ ਨੇ ਕੋਈ ਸੂਚਨਾ ਪਹਿਲਾਂ ਪ੍ਰਸ਼ਾਸਨ ਵੱਲ ਗਈ ਹੈ ਜਾਂ ਸਿੱਧਾ ਉਹਦੇ ਤੇ ਇਲਜ਼ਾਮ ਲਗਾ ਜਾਂ ਕੋਈ ਤਫਤੀਸ਼ ਉਹਦੀ ਪ੍ਰਸ਼ਾਸਨ ਵੱਲੋਂ ਕੋਈ ਤਫਤੀਸ਼ ਹੋਈ ਹੈ ਉਹਦੀ?
ਉਹਦੀ ਜੀ ਗੱਲ ਇਹ ਹੈ ਵੀ ਇਹਨਾਂ ਨੇ ਕਿਸੇ ਨੂੰ ਨਹੀਂ ਦੱਸਿਆ। ਪਹਿਲਾਂ ਤਾਂ ਉਸੇ ਬੰਦੇ ਨੂੰ ਕਿਹਾ ਵੀ ਤੂੰ ਐਂ ਕਰ ਵੀ ਸਾਨੂੰ ਗੁਪਤ ਪੈਸੇ ਦੇ ਜਾ 90,000 ਰੁਪਈਆ, ਵੀ ਅਸੀਂ ਕਿਸੇ ਨੂੰ ਨਹੀਂ ਦੱਸਦੇ। ਜਦੋਂ ਉਹ ਬੰਦਾ ਮੰਨਿਆ ਨਾ, ਉਹ ਕਹਿੰਦਾ ਵੀ ਵੇਖੋ ਮੈਂ ਤਾਂ 12,000 ਰੁਪਈਆ ਤਨਖਾਹ ਥੋਥੋਂ ਲੈਂਦਾ, ਮੈਂ ਤਾਂ ਥੋਥੋਂ ਤਨਖਾਹ ਵੀ ਲੈਣੀ ਹੈ ਅਤੇ ਮੈਂ ਕੋਈ ਇਹੋ ਜਿਹਾ ਨਹੀਂ ਕੰਮ ਕੀਤਾ, ਨਾ ਹੀ ਮੈਂ ਕਰਾਂ। ਉਹਨੇ ਇਹ ਵੀ ਕਿਹਾ, ਕਹਿੰਦਾ ਵੀ ਜਦੋਂ ਮੇਰੇ ਕੋਲੇ 2-2 ਲੱਖ ਰੁਪਈਆ, 5-5 ਲੱਖ ਰੁਪਈਆ ਪਿਆ ਹੁੰਦਾ ਸੀ ਤੁਹਾਡਾ ਹੀ, ਮੈਂ ਉਦੋਂ ਨਹੀਂ ਇਹੋ ਜਿਹਾ ਕੁਛ ਕੀਤਾ। ਤਾਂ ਫਿਰ ਇਹਨਾਂ ਨੇ ਜਾਣੀ ਕਿ ਭਗਤਾ ਭਾਈ ਆਪਣਾ ਦਿਆਲਪੁਰਾ ਥਾਣੇ ਨੂੰ ਕਿਹਾ, ਉਹਨਾਂ ਨੂੰ ਫੜਾਇਆ। ਥਾਣੇ ਵਾਲਿਆਂ ਨੇ ਜਦੋਂ ਪੁੱਛ ਦੱਸ ਕੀਤੀ, ਉੱਥੇ ਵੀ ਉਹਨਾਂ 'ਚੋਂ ਕੁਛ ਨਹੀਂ ਇਹਦੇ 'ਚੋਂ ਨਿਕਲਿਆ। ਉਦੋਂ ਬਾਅਦ ਦੇ ਵਿੱਚ ਇਹਨਾਂ ਨੇ ਜਾਣੀ ਕਿ ਸੀਆਈ ਸਟਾਫ ਨੂੰ ਫੜਾਇਆ।
ਅੱਛਾ, ਜਦੋਂ ਉਹਦੇ ਤੇ ਕੋਈ ਇਲਜ਼ਾਮ ਲਾਇਆ, ਉਹਦੇ ਘਰ ਦੇ ਨੂੰ ਜਾਂ ਕਿਸੇ ਮੈਂਬਰ ਨੂੰ, ਪਰਿਵਾਰਕ ਮੈਂਬਰ ਨਾਲ ਕੋਈ ਗੱਲਬਾਤ ਕੀਤੀ ਗਈ ਜਾਂ ਸਿੱਧਾ ਉਹਦੇ ਤੇ ਇਲਜ਼ਾਮ ਲਗਾਇਆ ਔਰ ਉਹਦੇ ਨਾਲ ਕੋਈ ਧੱਕੇਸ਼ਾਹੀ ਕੀਤੀ ਗਈ ਹੈ ਜਾਂ ਕਿਸੇ ਤਰ੍ਹਾਂ ਦੇ ਵੀ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਜਿਹੜੇ ਉਸ ਵਿਅਕਤੀ ਨੇ ਜਾਂ ਤੁਹਾਡੇ ਜਿਹੜੇ ਪਰਿਵਾਰਕ ਮੈਂਬਰ ਉਹਨਾਂ ਨੇ ਤੁਹਾਨੂੰ ਕੁਝ ਦੱਸਿਆ ਉਸ ਬਾਰੇ ਕੁਝ?
ਉਹਨਾਂ ਦੇ ਜੀ ਪਰਿਵਾਰ ਦੇ ਮੈਂਬਰਾਂ ਨੇ ਦੱਸਿਆ ਵੀ ਜਦੋਂ ਇਹਨਾਂ ਨੇ ਉਹ 'ਤੇ ਇਲਜ਼ਾਮ ਲਾਇਆ, ਉਹਨਾਂ ਨੇ ਪਰਿਵਾਰ ਦੇ ਵਿੱਚ ਘਰੇ ਜਾ ਕੇ ਗੱਲ ਕੀਤੀ ਹੈ ਵੀ ਮੇਰੇ 'ਤੇ 90,000 ਦਾ ਇਲਜ਼ਾਮ ਲਾਤਾ, ਵੀ 90,000 ਰੁਪਏ ਚੱਕ ਲਏ, ਪਰ ਉਹ ਕਹਿੰਦਾ ਮੈਂ ਪੈਸੇ ਨਹੀਂ ਚੱਕੇ। ਪਰਿਵਾਰ ਨੇ ਵੀ ਇਹ ਕਿਹਾ ਵੀ ਠੀਕ ਹੈ ਤੂੰ ਨਹੀਂ ਚੱਕੇ, ਤਾਂ ਪਰਿਵਾਰ ਉਹਦੇ ਨਾਲ ਖੜ੍ਹਾ ਹੈ, ਆਸੇ-ਪਾਸੇ ਵਾਲੇ ਲੋਕ ਨਾਲ ਖੜ੍ਹੇ ਹੈ। ਜਦੋਂ ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਇਹ ਐਂ ਨਹੀਂ ਲੋਟ ਆਉਂਦਾ, ਫਿਰ ਉਹਨਾਂ ਨੇ ਸੀਆਈ ਸਟਾਫ ਨੂੰ ਚੁਕਾਇਆ। ਉਹਨੂੰ ਇਹ ਵੀ ਕਿਹਾ ਵੀ ਤੇਰੇ ਚੱਡੇ ਪੜਾ ਦਿਆਂਗੇ, ਤੇਰੇ ਹੱਡਾਂ 'ਚੋਂ ਪੈਸੇ ਕੱਢਾਂਗੇ, ਜਾਤ ਕਚਾਤ ਵੀ ਬੋਲੀ ਹੈ, ਜਾਣੀ ਕਿ ਜੋ ਜਾਤੀ ਸੂਚਕ ਸ਼ਬਦ ਹੈ।
ਅੱਛਾ, ਕਿਸ ਕਿਸ ਜਾਤੀ ਨਾਲ ਬਿਲੋਂਗ ਕਰਦਾ ਜੀ ਉਹ ਬੰਦਾ? ਕੀ ਨਾਮ ਕੀ ਉਹਨਾਂ ਦਾ ਜਿਹੜੇ ਇੱਥੇ ਕੰਮ ਕਰ?
ਹਾਂ, ਉਹ ਹੈਗੇ ਆ ਮਜ਼੍ਹਬੀ ਸਿੱਖ ਜਾਤੀ ਨਾਲ ਸੰਬੰਧਿਤ ਹੈ।
ਦੇਖੋ ਜੀ, ਜਿਸ ਵਿਅਕਤੀ ਦੀ ਅਸੀਂ ਗੱਲ ਕਰ ਰਹੇ ਹਾਂ, ਜੱਗਾ ਸਿੰਘ ਉਹਦਾ ਨਾਮ ਆ, ਜਿਹੜੇ ਕਿ 25 ਸਾਲ ਤੋਂ ਇਸੇ ਹਸਪੀਟਲ ਦੇ ਵਿੱਚ ਐਂਬੂਲੈਂਸ ਦੀ ਸੇਵਾ ਵੀ ਨਿਭਾ ਰਿਹਾ। ਇਸ ਹਸਪੀਟਲ ਦੇ ਵਿੱਚ ਹੋਰ ਵੀ ਕਈ ਸਾਰੀਆਂ ਮਰੀਜ਼ਾਂ ਦੀਆਂ ਸੇਵਾ ਕਰਦੇ ਆ। 25 ਸਾਲ ਤੋਂ ਇਸ ਹਸਪੀਟਲ ਨੂੰ ਆਪਣੇ 25 ਸਾਲ ਕੀਮਤੀ ਉਹਨਾਂ ਨੇ ਦਿੱਤੀ ਹੈ, ਸੇਵਾ ਕੀਤੀ ਹੈ। ਅੱਜ ਉਸ ਵਿਅਕਤੀ ਤੇ ਇੱਕ ਚੋਰੀ ਦਾ ਇਲਜ਼ਾਮ ਲਗਾਇਆ ਗਿਆ ਹੈ ਔਰ ਸਭ ਤੋਂ ਮੰਦਭਾਗੀ ਗੱਲ ਇਹ ਹੈ ਕਿ ਉਸਦੇ ਜਿਹੜੇ ਜਾਤੀ ਨੂੰ ਲੈ ਕੇ ਮੰਦਭਾਗੀ ਸ਼ਬਦ ਵਰਤੇ ਗਏ, ਉਸਦੀ ਜਾਤੀ ਨੂੰ ਲੈ ਕੇ ਕੁਝ ਗੱਲਾਂ ਕਹੀਆਂ ਜੋ ਕਿ ਸਖਤ ਨਿੰਦਾਯੋਗ ਹੈ। ਅੱਛਾ, ਪ੍ਰਸ਼ਾਸਨ ਵੱਲੋਂ ਕੋਈ ਉਹਦੇ ਤੇ ਕਾਰਵਾਈ ਜਾਂ ਪ੍ਰਸ਼ਾਸਨ ਵੱਲੋਂ ਕੋਈ ਵੀ ਇਸ ਤਰ੍ਹਾਂ ਦਾ ਕੋਈ ਉਹਦੇ ਨਾਲ ਕੋਈ ਧੱਕਾਸ਼ਾਹੀ ਜਾਂ ਹੋਈ ਹੈ ਕਿਸ ਤਰ੍ਹਾਂ?
ਪ੍ਰਸ਼ਾਸਨ ਵੱਲੋਂ ਕੋਈ ਧੱਕਾਸ਼ਾਹੀ ਨਹੀਂ ਉਹਦੇ ਨਾਲ ਕੀਤੀ ਗਈ। ਪ੍ਰਸ਼ਾਸਨ ਨੇ ਉਹਨੂੰ ਜਾਣੀ ਕਿ ਬਿਠਾ ਕੇ ਪੁੱਛ ਦੱਸ ਕੀਤੀ ਹੈ, ਕੁਛ ਨਹੀਂ ਉਹਨੂੰ ਕਿਹਾ। ਉਦੋਂ ਬਾਅਦ ਦੇ ਵਿੱਚ ਜਦੋਂ ਉਹਨੂੰ ਪਤਾ ਲੱਗਿਆ ਇਹ ਵੀ ਮੇਰੇ ਨਾਲ ਇਹ ਧੱਕਾ ਹੋ ਰਿਹਾ, ਉਹਨੇ ਜਾਣੀ ਕਿ ਕੱਲ੍ਹ ਸਪਰੇਅ ਪੀ ਲਈ ਹੈ ਉਸ ਬੰਦੇ ਨੇ, ਜੱਗਾ ਸਿੰਘ ਨੇ। ਪ੍ਰਸ਼ਾਸਨ ਤੋਂ ਬਾਅਦ ਜਦੋਂ ਪ੍ਰਸ਼ਾਸਨ ਨੇ ਪੁੱਛ ਦੱਸ ਕੀਤੀ, ਉਦੋਂ ਬਾਅਦ ਸੀਆਈ ਸਟਾਫ 'ਚ ਲੈ ਗਏ। ਸੀਆਈ ਸਟਾਫ ਦੇ ਵਿੱਚ ਜਾ ਰਹੇ ਸੀਗੇ, ਉੱਥੋਂ ਕੋਈ ਪਿੰਡ ਦਾ ਵਿਅਕਤੀ ਮੋਹਤਬਾਰ ਉਹ ਛੁਡਾ ਲਿਆ ਆ ਕੇ। ਉਹਨੇ ਫਿਰ ਪਿੰਡ ਜਦੋਂ ਸਪਰੇਅ ਪੀ ਲਈ, ਉਦੋਂ ਬਾਅਦ ਉਹਨੂੰ ਸਿਵਲ ਹਸਪਤਾਲ 'ਚ ਭਗਤਾ ਭਾਈ ਦਾਖਲ ਕਰਤਾ। ਉੱਥੋਂ ਜਾਣੀ ਕਿ ਉਹ ਗੁਰੂ ਨਾਨਕ ਮੈਡੀਕਲ ਹੈ ਭਗਤਾ ਭਾਈ ਦੇ ਵਿੱਚ, ਉੱਥੇ ਹੁਣ ਇਸ ਵਕਤ ਉਸ ਮੈਡੀਕਲ ਦੇ ਵਿੱਚ ਦਾਖਲ ਹੈ।
ਹੁਣ ਜੇ ਉਹਨਾਂ ਦੀ ਸਿਹਤ ਆ ਉਹ ਖਤਰੇ ਤੋਂ ਬਾਹਰ ਹੈ ਜਾਂ ਕੀ ਇਸ ਟਾਈਮ ਕੀ ਕੰਡੀਸ਼ਨ ਆ ਉਹਨਾਂ ਦੀ?
ਉਹਨਾਂ ਦੀ ਵੇਖੋ, ਇਦੋਂ ਪਹਿਲਾਂ ਤਾਂ ਸਿਹਤ ਉਹਨਾਂ ਦੀ ਸੀਗੀ ਬਹੁਤ ਜ਼ਿਆਦਾ ਗੰਭੀਰ, ਹੁਣ ਕੁਛ ਸਿਹਤ ਉਹਨਾਂ ਦੀ ਠੀਕ ਹੈ। 2 ਘੰਟਿਆਂ ਦਾ ਪਤਾ ਲੱਗਿਆ ਸਾਨੂੰ ਵੀ ਕੁਛ ਠੀਕ ਹੈ।
ਅੱਛਾ, ਡਾਕਟਰ ਨਾਲ ਜਾਂ ਜਿਹੜੇ ਮੇਨ ਡਾਕਟਰ ਇਸ ਹਸਪੀਟਲ ਦੇ, ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਕਿ ਇਸ ਦਾ ਕੋਈ ਸੋਲੂਸ਼ਨ ਕੱਢਣ ਵਾਸਤੇ, ਇਸ 'ਚ ਮੁੱਦੇ ਦਾ ਕੋਈ ਹੱਲ ਕੱਢਣ ਵਾਸਤੇ ਉਹਨਾਂ ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੈ?
ਡਾਕਟਰ ਸਾਹਿਬ ਨੇ ਜੀ ਵੇਖੋ ਬੰਦੇ ਭੇਜੇ ਆ ਮੋਹਤਬਾਰ, ਫੋਨ ਕਰਵਾਏ ਆ ਬੰਦਿਆਂ ਤੋਂ ਵੀ ਮੇਰੇ ਨਾਲ ਬੈਠ ਕੇ ਸਮਝੌਤਾ ਕਰ ਲਓ, ਅਸੀਂ ਪਰਿਵਾਰ ਨਾਲ ਨਿਬੜ ਲੈਂਦੇ ਹਾਂ। ਆਪਾਂ ਇੱਧਰੋਂ ਪਰਿਵਾਰ ਨਾਲ ਰਾਏ ਸਲਾਹ ਕਰਕੇ ਇਹ ਕਿਹਾ ਵੀ ਚਲੋ ਜੇ ਤੁਸੀਂ ਨਿਬੜਦੇ ਆ, ਅਸੀਂ ਜਥੇਬੰਦੀਆਂ ਵਾਲੇ ਕੋਈ ਇਹ ਜਿਹੀ ਗੱਲ ਨਹੀਂ ਕਹਿੰਦੇ ਨਹੀਂ ਕੁਛ ਵੀ, ਤੁਸੀਂ ਪਰਿਵਾਰ ਨਾਲ ਸਿੱਧੇ ਨਿਬੜ ਲਓ, ਜਿਹੜਾ ਕੋਈ ਉਹਨਾਂ ਦਾ ਖਰਚਾ ਵਰਚਾ ਬਣਦਾ ਉਹੋ ਜਿਹਾ ਉਹਨਾਂ ਨੂੰ ਦੇ ਦਿਓ, ਕਿ ਉਹ ਸਾਲ ਤਾਂ ਉਹ ਕੰਮ ਵਾਲਾ ਨਹੀਂ ਹੁੰਦਾ ਬੰਦਾ, ਉਹਦੇ ਜਾਣੀ ਕਿ ਅੰਦਰ ਸਾਰਾ ਖਰਾਬ ਹੋ ਚੁੱਕਿਆ। ਤਾਂ ਉਦੋਂ ਬਾਅਦ ਦੇ ਵਿੱਚ ਅੱਜ ਸ਼ਾਮ ਤੱਕ ਡਾਕਟਰ ਦਾ ਇਹ ਆਇਆ ਸੀ ਵੀ ਅਸੀਂ ਕੋਈ ਨਹੀਂ ਨਿਮੇੜਦੇ ਹਾਂ, ਕੋਈ ਪ੍ਰਬੰਧ ਕਰਦੇ ਹਾਂ। ਉਦੋਂ ਬਾਅਦ ਹੁਣ ਘੰਟਾ ਕੁ ਹੋ ਗਿਆ, ਜਾਣੀ ਕਿ ਡਾਕਟਰ ਆ ਜਿਹੜਾ ਬਲਜੀਤ ਸਿੰਘ, ਉਹ ਜਮਾਂ ਹੀ ਜਵਾਬ ਦੇ ਗਿਆ, ਕਹਿੰਦਾ ਵੀ ਅਸੀਂ ਤਾਂ ਕੋਈ ਪੈਸਾ ਨਹੀਂ ਦੇਣਾ ਪਰਿਵਾਰ ਨੂੰ, ਕੋਈ ਅਸੀਂ ਰਾਜੀ ਬੰਦਾ ਨਹੀਂ ਕਰਨਾ। ਆਹ ਜਿਹੜਾ ਗੇਟ ਆ ਸਾਹਮਣੇ ਤੁਸੀਂ ਆ ਵੇਖ ਰਹੇ ਆ ਹਸਪਤਾਲ ਦਾ, ਇਹ ਗੇਟ ਜਾਣੀ ਕਿ ਖੁੱਲ੍ਹਾ, ਅਸੀਂ ਕੋਈ ਬੰਦ ਨਹੀਂ ਕੀਤਾ, ਇੱਥੇ ਅਸੀਂ ਬੈਠੇ ਹਾਂ। ਡਾਕਟਰ ਸਾਹਿਬ ਅੰਦਰੋਂ ਆਇਆ, ਆ ਕੇ ਸਾਨੂੰ ਇਹ ਗੱਲ ਬੋਲੀ, ਕਹਿੰਦਾ ਕਿ ਤੁਸੀਂ ਇੱਥੇ ਬੈਠੇ ਆ, ਗਾਂਹ ਆ ਜਾਓ, ਇਹਨੂੰ ਜਿੰਦਰਾ ਲਾ ਦਿਓ। ਯਾਨੀ ਕਿ ਹਲੇ ਵੀ ਇਹੋ ਜਿਹੇ ਸ਼ਬਦ ਉਹਨੇ ਬੋਲੇ ਆ ਸਾਡੇ ਕੋਲੇ ਵੀ ਇੱਕ ਤਾਂ ਉਹਨੂੰ ਆਤਮ ਹੱਤਿਆ ਕਰਨ ਦੀ ਖਾਤਰ ਉਹਨੇ ਮਜਬੂਰ ਕੀਤਾ ਜੱਗਾ ਸਿੰਘ ਨੂੰ, ਦੂਜੇ ਪਾਸੇ ਲੋਕ ਭੇਜਦਾ, ਮੋਹਤਬਾਰ ਬੰਦੇ ਭੇਜਦਾ ਵੀ ਮੇਰੇ ਨਾਲ ਰਾਜੀ ਬੰਦਾ ਕਰੋ, ਧਰਨਾ ਨਾ ਲਾਓ। ਤੀਜੇ ਪਾਸੇ ਉਹ ਧਰਨੇ ਤੇ ਬੈਠਿਆਂ ਤੇ ਵੀ ਸਾਡੇ ਤੇ ਆ ਕੇ ਰੋਹ ਮਾਰਦਾ।
ਦੇਖੋ ਜੀ, ਦੱਸਿਆ ਜਾਂਦਾ ਕਿ ਇਹ ਸਾਡੇ ਜਿਹੜੇ ਪੰਜਾਬ ਖੇਤ ਯੂਨੀਅਨ ਦੇ ਜਥੇਬੰਦੀ ਆ, ਉਹਨਾਂ ਵੱਲੋਂ ਜਾਂ ਪਰਿਵਾਰ ਵੱਲੋਂ ਜਿਹੜੀਆਂ ਗੱਲਾਂ ਦੱਸਿਆ ਜਾ ਰਹੀਆਂ ਕਿ ਇੰਨੀ ਕੁ ਤਸ਼ੱਦਦ ਜਾਂ ਉਸ ਇਨਸਾਨ ਨੂੰ ਇੰਨਾ ਕੁ ਮਜਬੂਰ ਕਰ ਦਿੱਤਾ ਗਿਆ ਕਿ ਉਹ ਆਪਣੀ ਬੇਗੁਨਾਹੀ ਸਾਬਤ ਕਰਨ ਲਈ ਆਪਣੀ ਜਾਨ ਲੈਣ ਤੱਕ ਚਲਾ ਗਿਆ, ਜੋ ਕਿ ਬੜੀ ਮੁਸ਼ਕਲ ਦੇ ਨਾਲ ਦੱਸਿਆ ਜਾਂਦਾ ਕਿ ਇਸ ਟਾਈਮ ਖਤਰੇ ਤੋਂ ਬਾਹਰ ਆ। ਇੱਥੋਂ ਦੇ ਇਲਾਕੇ ਦੇ ਇੱਕ ਹਸਪੀਟਲ ਵਿੱਚ ਉਹਨੂੰ ਦਾਖਲ ਕੀਤਾ ਗਿਆ ਜੱਗਾ ਸਿੰਘ, ਔਰ ਪ੍ਰਸ਼ਾਸਨ ਨੇ ਇਸ ਚੀਜ਼ 'ਤੇ ਕੋਈ ਕਾਰਵਾਈ ਕੀਤੀ ਹੈ, ਪਰ ਪ੍ਰਸ਼ਾਸਨ ਵੱਲੋਂ ਉਸ ਚੀਜ਼ ਨਾਲ ਕੋਈ ਧੱਕੇਸ਼ਾਹੀ ਨਹੀਂ ਕੀਤੀ ਗਈ। ਉਹਨਾਂ ਨਿਮਰਤਾ ਦੇ ਨਾਲ ਉਸ ਨੂੰ ਪੁੱਛਗਿੱਛ ਕੀਤੀ ਗਈ ਹੈ, ਪਰਿਵਾਰ ਵੱਲੋਂ ਪੁੱਛਗਿੱਛ ਕੀਤੀ ਗਈ ਹੈ। ਔਰ ਡਾਕਟਰਾਂ ਵੱਲੋਂ ਦੱਸਣ ਮੁਤਾਬਕ ਇਹਨਾਂ ਦੇ ਕਿ ਡਾਕਟਰਾਂ ਵੱਲੋਂ ਜਿਹੜਾ ਕਿ ਹਾਲੇ ਤੱਕ ਸਾਨੂੰ ਕੋਈ ਸੁਝਾਅ ਨਹੀਂ ਦਿੱਤਾ ਗਿਆ ਜਾਂ ਸਾਡੇ ਨਾਲ ਕੋਈ ਕੰਪਰੋਮਾਈਜ਼ ਦੀ ਗੱਲ ਨਹੀਂ ਹੋਈ ਹੈ। ਪਰ ਜਿਹੜਾ ਪਰਿਵਾਰ ਆ, ਗਰੀਬ ਪਰਿਵਾਰ ਆ, ਔਰ ਜਿਹੜਾ ਵਿਅਕਤੀ ਇਸ ਟਾਈਮ ਹਸਪੀਟਲ ਦੇ ਵਿੱਚ ਆਪਣੀ ਜ਼ਿੰਦਗੀ ਮੌਤ ਦੇ ਨਾਲ ਲੜ ਰਿਹਾ, ਉਹ ਵੀ ਇੱਕ ਗਰੀਬ ਪਰਿਵਾਰ ਤੋਂ ਆ, ਜਿਹੜਾ ਕਾਫੀ ਟਾਈਮ ਤੋਂ ਇੱਥੇ ਇੱਕ ਮਜ਼ਦੂਰ ਦੀ ਤਰ੍ਹਾਂ 25 ਸਾਲਾਂ ਤੋਂ ਉਹਨਾਂ ਦੇ ਨਾਲ ਇੱਕ ਸੇਵਾ ਕਰ ਰਿਹਾ। ਪਰ ਉਹਨਾਂ ਦੇ ਪਰਿਵਾਰ ਦਾ ਕਹਿਣਾ ਹੈ ਕਿ ਅਗਰ ਜੇ ਡਾਕਟਰ ਕਿਸੇ ਗੱਲ ਦਾ ਕੰਪਰੋਮਾਈਜ਼ ਕਰਦੇ ਹਨ ਜਾਂ ਇਸ ਗੱਲ ਤੇ ਕੋਈ ਸਲਾਹ ਮਸ਼ਵਰਾ ਉਹਨਾਂ ਦੇ ਪਰਿਵਾਰ ਨਾਲ ਕਰਦੇ ਹਨ ਜਾਂ ਉਹਨਾਂ ਦਾ ਕੋਈ ਨੁਕਸਾਨ ਹੋਇਆ ਜਾਂ ਉਸ ਨੂੰ ਬਾ ਇੱਜ਼ਤ ਉਸ ਦੇ ਜੋ ਲੱਗੇ ਇਲਜ਼ਾਮ ਆ ਉਹ ਵਾਪਸ ਲਏ ਜਾਂਦੇ ਆ, ਤਾਂ ਪਰਿਵਾਰ ਉਸ ਚੀਜ਼ ਨਾਲ ਸਹਿਮਤ ਹੁੰਦਾ। ਜੇ ਮੰਨ ਲਓ ਡਾਕਟਰ ਸਾਹਿਬ ਕੱਲ੍ਹ ਨੂੰ ਇਹ ਗੱਲ ਕਹਿੰਦੇ ਆ ਜਾਂ ਹਸਪੀਟਲ ਵੱਲੋਂ ਕੋਈ ਮੋਹਤਬਰ ਬੰਦਾ ਕਹਿੰਦਾ ਕਿ ਅਸੀਂ ਜੋ ਵੀ ਚਲੋ ਉਹਦੇ ਤੇ ਇਲਜ਼ਾਮ ਲੱਗਿਆ ਜਾਂ ਉਸ ਦੀ ਨਿਖੇਧੀ ਕਰਕੇ ਜਾਂ ਉਸ ਨੂੰ ਮਾਫੀ ਯੋਗ ਸਮਝਦੇ ਹਾਂ ਜਾਂ ਉਸ ਮਸਲੇ ਨੂੰ ਅਸੀਂ ਰਫਾ ਦਫਾ ਕਰਕੇ ਜਾਂ ਪਰਿਵਾਰ ਵੱਲੋਂ ਜੋ ਉਸ ਤੇ ਖਰਚਾ ਹੋਇਆ, ਉਹਦਾ ਹਸਪੀਟਲ ਲਈ ਖਰਚਾ ਉਹ ਦਿੱਤਾ ਜਾਂਦਾ, ਤਾਂ ਤੁਸੀਂ ਇਸ ਗੱਲ ਨਾਲ ਸਹਿਮਤ ਹੁੰਦੇ ਹੋ? ਪੂਰਾ ਪਰਿਵਾਰ ਸਹਿਮਤ ਹੁੰਦਾ?
ਹਾਂਜੀ, ਉਹਦੇ ਵਿੱਚ ਗੱਲ ਇਹ ਹੈ, ਵੇਖੋ ਪਰਿਵਾਰ ਵੱਲੋਂ ਵੀ ਇਹ ਹੈ, ਅਸੀਂ ਜਥੇਬੰਦੀ ਵੱਲੋਂ ਵੀ ਇਹ ਕਹਿੰਦੇ ਆ ਵੀ ਮੰਨ ਲਓ ਜਿਹੜਾ ਉਹਨਾਂ ਨੇ ਇਲਜ਼ਾਮ ਲਾਇਆ ਚੋਰੀ ਦਾ, ਉਹ ਆ ਕੇ ਧਰਨੇ ਦੇ ਵਿੱਚ ਮੰਨ ਲੈਣ ਵੀ ਅਸੀਂ ਇਹ ਗਲਤ ਕੀਤਾ, ਇਹ ਬੰਦਾ ਬਿਲਕੁਲ ਸਹੀ ਹੈ, ਇਸ ਗੱਲ ਦੀ ਮਾਫੀ ਮੰਗ ਲੈਣ, ਉਹ ਬੰਦੇ ਨੂੰ ਜਾਣੀ ਕਿ ਕਰਾਰ ਜਿਹੜਾ ਦੋਸ਼ ਲਾਇਆ ਦੋਸ਼ ਤੋਂ ਮੁਕਤ ਕਰ ਦੇਣ ਤੇ ਉਹਦਾ ਜਿਹੜਾ ਕੋਈ ਖਰਚਾ ਵਰਤਾ ਬਣਦਾ ਜਾਂ ਮੰਨ ਲਓ ਵੀ ਜਿਵੇਂ ਹੁਣ ਉਹਨੇ ਸਾਲ ਭਰ ਕੰਮ ਨਹੀਂ ਕਰਨਾ, ਪਰਿਵਾਰ ਦਾ ਸਾਲ ਭਰ ਦਾ ਖਰਚਾ ਜਿਹੜਾ ਚੱਲਣਾ ਹੈ, ਵੀ ਪਰਿਵਾਰ ਦੀ ਜਾਣੀ ਕਿ ਤਸੱਲੀ ਕਰਾਉਣ ਵਾਸਤੇ ਪਰਿਵਾਰ ਕਿੰਨਾ ਕੁ ਉਹਨਾਂ ਤੋਂ ਕੁਛ ਮੰਗਦਾ, ਅਸੀਂ ਨਹੀਂ ਕੁਛ ਮੰਗਦੇ ਜਥੇਬੰਦੀ ਵਾਲੇ, ਉਹ ਪਰਿਵਾਰ ਦੀ ਤਸੱਲੀ ਕਰਵਾ ਦੇਣ, ਇੱਥੇ ਆ ਕੇ ਮਾਫੀ ਮੰਗ ਲੈਣ, ਆਪਾਂ ਰਾਜੀ ਬੰਦਾ ਕਰ ਲਾਂਗੇ।
ਜੇ ਬਾਏ ਚਾਂਸ ਜੇ ਇੱਧਰ ਹਸਪੀਟਲ ਵੱਲੋਂ ਕੋਈ ਕੰਪਰੋਮਾਈਜ਼ ਨਹੀਂ ਹੁੰਦਾ ਜਾਂ ਕੋਈ ਤੁਹਾਨੂੰ ਸੁਝਾਅ ਨਹੀਂ ਦਿੱਤਾ ਜਾਂਦਾ ਜਾਂ ਅਸੀਂ ਇਸ ਗੱਲ ਦਾ ਕੋਈ ਖਰਚਾ ਦੇਵਾਂਗੇ, ਤਾਂ ਇਹ ਧਰਨਾ ਕਦੋਂ ਤੱਕ ਚੱਲ ਸਕਦਾ? ਜਾਂ ਤੁਸੀਂ ਅਣਮਿੱਥੇ ਸਮੇਂ ਤੱਕ ਲੈ ਕੇ ਇਸ ਨੂੰ ਚੱਲੇ ਹੋ ਜਾਂ ਅੱਜ ਕੁਝ ਸਮੇਂ ਤੱਕ ਤੁਸੀਂ ਧਰਨਾ ਰੱਖਿਆ, ਕਦੋਂ ਤੱਕ ਧਰਨੇ ਤੇ ਤੁਹਾਡੀ ਜੀ ਸੋਚ ਆ ਕਿ ਜਦੋਂ ਤੱਕ ਨਿਬੜਦਾ ਨਹੀਂ ਉਦੋਂ ਤੱਕ ਚੱਲੇਗਾ ਜਾਂ ਸਿਰਫ ਅੱਜ ਦਾ ਦਿਨ ਤੁਸੀਂ ਇਹ ਧਰਨਾ ਰੱਖਿਆ?
ਉਹਦੇ 'ਚ ਜੀ ਗੱਲ ਇਹ ਆ, ਵੇਖੋ ਵੀ ਜਿਹੜਾ ਜੇ ਤਾਂ ਪਰਿਵਾਰ ਨਾਲ ਕੋਈ ਨਿਬੜਦਾ ਹੈ ਜਾਂ ਮੰਨ ਲਓ ਨਹੀਂ ਨਿਬੜਦਾ, ਅਸੀਂ DSP ਸਾਹਿਬ ਨੂੰ ਹੁਣ ਮਿਲ ਕੇ ਆਏ ਹਾਂ, DSP ਸਾਹਿਬ ਆਏ ਹੋਏ ਆ, ਅਸੀਂ ਉਹਨਾਂ ਨੂੰ ਇਹ ਕਿਹਾ ਵੀ ਕੇਰਾਂ ਤੁਸੀਂ ਜਾ ਕੇ ਆਪਣੇ ਜੱਗਾ ਸਿੰਘ ਦੇ ਬਿਆਨ ਲੈ ਕੇ ਆਓ, ਬਿਆਨ ਲੈ ਕੇ ਇਹਨਾਂ ਤੇ ਬਣਦੀ ਕਾਰਵਾਈ ਕਰੋ, ਤਾਂ ਇਹਨਾਂ ਨੂੰ ਜਾਣੀ ਕਿ ਜਿਹੜੀ ਉਹ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ, ਜਿਹੜੀਆਂ ਕਿ SC act ਦੇ ਹਿਸਾਬ ਦੇ ਨਾਲ ਜੋ SC act ਇਹਨਾਂ ਦੇ ਉੱਪਰ ਲਾਇਆ ਜਾਵੇ, ਜਿਹਦੇ 'ਚ ਜਿਹੜਾ ਇਹ ਜਾਤੀ ਸ਼ਬਦ ਬੋਲੇ ਆ, ਤਾਂ ਓਨਾ ਚਿਰ ਸਾਡਾ ਇਹ ਧਰਨਾ ਚੱਲੂਗਾ ਜਿੰਨਾ ਚਿਰ ਪੁਲਿਸ ਬਿਆਨ ਨਹੀਂ ਲੈ ਕੇ ਆਉਂਦੀ, ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਨਹੀਂ ਕਰਦੀ, ਓਨਾ ਚਿਰ ਸਾਡੇ ਧਰਨੇ ਨੇ ਚੱਲਣਾ ਹੈ।
ਸਭ ਤੋਂ ਜਿਹੜਾ ਮੇਨ ਮੁੱਦਾ ਉਹ ਇੱਕ ਵਰਕਰ ਨੂੰ ਲੈ ਕੇ, ਉਸ ਦੀ ਜਾਨ ਮਾਲ ਨੂੰ ਲੈ ਕੇ ਇਹ ਧਰਨਾ ਲਗਾਇਆ, ਪਰ ਉਸ ਧਰਨੇ ਦੇ ਮੁਤਾਬਿਕ ਚੱਲਦੇ ਹੋਏ ਦੱਸਿਆ ਜਾ ਰਿਹਾ ਕਿ ਡਾਕਟਰ ਵੱਲੋਂ ਜਿਹੜੇ ਜਾਤੀਵਾਦ ਸ਼ਬਦ ਹੈ ਉਹ ਵਰਤੇ ਗਏ ਆ, ਉਸ ਨੂੰ ਲੈ ਕੇ ਵੀ ਇਸ ਗੱਲ ਦੀ ਬੜੀ ਨਿਖੇਧੀ ਹੈ, ਇਸ ਗੱਲ ਦਾ ਵੀ ਰੋਸ ਆ ਇਹਨਾਂ ਪਰਿਵਾਰਾਂ ਦੇ ਵਿੱਚ, ਕਿਉਂਕਿ ਇਹ ਜਿੰਨੇ ਵੀ ਪਰਿਵਾਰ ਬੈਠੇ ਨੇ ਸਾਰੇ SC BC ਦੇ ਨਾਲ ਸੰਬੰਧਿਤ ਨੇ। ਪਰ ਉਸ SC BC ਨੂੰ ਅਸੀਂ ਕਿਸੇ ਨੂੰ ਕੋਈ ਹੱਕ ਨਹੀਂ ਕਿ ਅਸੀਂ ਕਿਸੇ ਜਾਤੀਵਾਦ ਨੂੰ ਅਸੀਂ ਗਲਤ ਬੋਲੀਏ ਜਾਂ ਅਪਸ਼ਬਦ ਬੋਲੀਏ, ਉਸ ਚੀਜ਼ ਦਾ ਵੀ ਰੋਸ ਹੈ। ਸੋ ਇਹਨਾਂ ਵੱਲੋਂ DSP ਸਾਹਿਬ ਨੂੰ ਵੀ ਦਰਖਾਸਤ ਕੀਤੀ ਗਈ ਹੈ, ਬੇਨਤੀ ਕੀਤੀ ਗਈ ਹੈ ਕਿ ਜਿਹੜਾ ਇਹ ਜਾਤੀਵਾਦ ਸ਼ਬਦ ਵਰਤਿਆ ਗਿਆ ਉਸ 'ਤੇ ਵੀ ਕੁਛ ਨਾ ਕੁਛ ਉਹਨਾਂ 'ਤੇ ਜਿਹੜੀ ਬਣਦੀ ਕਾਰਵਾਈ ਹੈ, ਜਾਂ ਉਹਨਾਂ ਨੇ ਜਿਹੜਾ ਸ਼ਬਦ ਆਪਣੇ ਮੂੰਹ ਤੋਂ ਵਰਤਿਆ ਉਸ ਦੀ ਕੋਈ ਮਾਫੀ ਜਾਂ ਉਸ ਦੀ ਗਲਤੀ ਮੰਨੀ ਜਾਵੇ, ਪਰਿਵਾਰ ਨੂੰ ਇੱਕ ਤਸੱਲੀ ਦਿੱਤੀ ਜਾਵੇ ਕਿ ਉਹਨਾਂ ਦਾ ਜਿਹੜਾ ਇੱਕ ਪੁੱਤ ਹੈ ਹਸਪੀਟਲ ਦੇ ਵਿੱਚ ਇੱਕ ਜ਼ਿੰਦਗੀ ਮੌਤ ਨਾਲ ਲੜ ਰਿਹਾ, ਤਾਂ ਉਹਦੇ ਨਾਲ ਆ ਜਿਹੜਾ ਉਹਦੇ ਨਾਲ ਇਨਸਾਫ ਕੀਤਾ ਜਾਵੇ, ਤਾਂ ਜੋ ਆਪਣੇ ਕੁਝ ਸਮੇਂ ਤੋਂ ਬਾਅਦ ਉਹ ਆਪਣੇ ਘਰ ਵਾਪਸ ਪਹੁੰਚ ਕੇ ਆਪਣੇ ਦੁਬਾਰਾ ਕੰਮ ਤੇ ਸੀ। ਮੌਜੂਦ ਨੇ ਜੱਗਾ ਸਿੰਘ ਦੇ ਪਿਤਾ ਜੀ ਸਰਦਾਰ ਚੜ੍ਹਤ ਸਿੰਘ ਜੀ। ਸੋ ਪਰਿਵਾਰ ਕੀ ਚਾਹੁੰਦਾ, ਉਹਨਾਂ ਦੀ ਕੀ ਮੰਗ ਆ, ਜਾਂ ਉਹਨਾਂ ਦੇ ਬੇਟੇ ਨਾਲ ਜੋ ਇਹ ਘਟਨਾ ਵਾਪਰੀ ਆ ਉਹ ਇਸ ਗੱਲ ਤੇ ਕੀ ਚਾਹੁੰਦਾ, ਅਸੀਂ ਸਰਦਾਰ ਜੱਗਾ ਸਿੰਘ ਉਹਨਾਂ ਦੇ ਪਿਤਾ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਉਹ ਜੀ ਆਪਣਾ 20-25 ਵਰ੍ਹੇ ਹੋ ਗਏ ਜਿੱਥੇ ਕੰਮ ਕਰਦੇ ਉਹਨਾਂ ਨੂੰ ਵੀ ਜਿਹੜੀ ਆ ਅੱਜ ਕੱਲ੍ਹ ਇਹਨੇ ਜਲਾਮ ਲਾਤਾ ਪਰਸੋਂ, ਇਹਦੇ ਜਲਾਮ 'ਚ ਹੀ ਬਸ ਥੋੜ੍ਹਾ ਇੱਕ ਕੰਮ ਕਰ ਗਿਆ ਮੈਂ।
ਮਤਲਬ ਉਹਨੇ ਘਬਰਾਹਟ ਦੇ ਵਿੱਚ ਜਾਂ ਮੰਨ ਕੇ ਚਲੋ ਵੀ ਘਬਰਾਹਟ ਕੇ ਜੀ ਵੀ ਬੇਇੱਜ਼ਤੀ ਇਨਸਲਟ ਫੀਲ ਕਰਕੇ ਨਾ ਉਹਦੇ ਕਰਕੇ। ਹਾਂ ਠੀਕ ਹੈ। ਕਿੰਨਾ ਟਾਈਮ ਹੋ ਗਿਆ ਉਹਨੂੰ ਦਵਾਈ ਖਾਦੇ ਨੂੰ, ਅੱਜ ਕਿੰਨੇ ਦਿਨ ਹੋ ਗਏ?
ਕੱਲ੍ਹ ਹੀ ਖਾਧੀ ਹੈ ਇਸ ਮੌਕੇ ਤੇ ਥੋੜ੍ਹਾ ਪਹਿਲਾਂ।
ਕੱਲ ਸ਼ਾਮ ਨੂੰ ਦੱਸਣ ਦੇ ਮੁਤਾਬਕ ਕੱਲ ਸ਼ਾਮ ਨੂੰ 10 ਤਰੀਕ ਇਸੇ ਸਮੇਂ ਕਹਿੰਦੇ ਉਹਨਾਂ ਨੇ ਇੱਕ ਆਪਦੀ ਇੱਜ਼ਤ ਰੱਖਣ ਪਿੱਛੇ ਇੱਕ ਦਿਲੀ ਜਿਹੜੀ ਆ ਇਨਸਲਟ ਜਾਂ ਬੇਇੱਜ਼ਤੀ ਫੀਲ ਕਰਕੇ, ਇੱਕ ਸੁਆਭਿਮਾਨ ਬੰਦਾ ਹੁੰਦਾ ਜੀ ਉਹਦੇ ਲਈ ਇੱਜ਼ਤ ਸਭ ਕੁਝ ਹੁੰਦੀ ਆ, ਆਪਣੀ ਇੱਜ਼ਤ ਨੂੰ ਸਾਬਤ ਕਰਨ ਲਈ ਉਹਨਾਂ ਨੇ ਕਹਿੰਦੇ ਕਿ ਕੱਲ ਸ਼ਾਮ ਨੂੰ ਦਵਾਈ ਖਾਧੀ ਆ, ਇਸ ਟਾਈਮ ਹਸਪੀਟਲ ਦੇ ਵਿੱਚ ਦਾਖਲ ਨੇ। ਤੇ ਪਰਿਵਾਰ ਦੇ ਵਿੱਚ ਤੁਹਾਡੇ ਕਮਾਉਣ ਵਾਲੇ ਕਿੰਨੇ ਜਾਣੇ ਆ ਜੀ?
ਕਮਾਉਣ ਵਾਲਾ ਤਾਂ ਜੀ ਉਹ ਇਕੱਲਾ ਹੀ ਆ, ਮੈਂ ਤਾਂ ਆਪ ਘਰੇ ਹੁੰਦਾ ਬਜ਼ੁਰਗ ਬੰਦਾ।
ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਆ?
ਮੁੰਡੇ ਪੜ੍ਹਦੇ ਆ ਪੋਤੇ ਮੇਰੇ, ਕੋਈ ਨਹੀਂ ਕਮਾਉਣ ਵਾਲਾ।
ਮੁੰਡਾ ਇਕੱਲਾ ਹੀ ਆ ਪਰਿਵਾਰ ਦੇ ਵਿੱਚ?
ਹਾਂ, ਇਕੱਲਾ ਹੀ ਆ।
ਦੇਖੋ ਜੀ, ਇੱਕ ਇਕੱਲਾ ਇਕੱਲਾ ਪਰਿਵਾਰ ਦਾ ਪੁੱਤ ਆ ਜੀ ਕਮਾਉਣ ਵਾਲਾ, ਤੇ ਆ ਉਹਨਾਂ ਦਾ ਪਰਿਵਾਰ ਖੜਾ ਜੀ। ਇਹ ਉਧਰ ਨਾਲ ਸਾਡੇ ਉਹਨਾਂ ਦੇ ਜਿਹੜੇ ਵਾਈਫ ਹੈ ਸਰਦਾਰ ਜੱਗਾ ਸਿੰਘ ਜੀ, ਉਹ ਸਾਡੇ ਨਾਲ ਮੌਜੂਦ ਨੇ। ਬੱਚੇ ਆ ਦੋ ਬੱਚੇ ਕਿ ਤਿੰਨ ਆ ਜੀ? ਹਾਂ, ਦੋ ਬੱਚੇ ਆ ਜਿਹੜੇ ਸਕੂਲ ਵਿੱਚ ਪੜ੍ਹਦੇ ਆ, ਕਿ ਮਤਲਬ ਇੱਕ ਇਕੱਲਾ ਇਕੱਲਾ ਪੁੱਤਰ ਆ ਜਿਹੜਾ ਪਰਿਵਾਰ ਦਾ ਪੂਰਾ ਬੇੜਾ ਚੱਕਣ ਵਾਲਾ, ਇੱਕ ਪਰਿਵਾਰ ਵਿੱਚ ਇੱਕੋ ਇੱਕ ਕਮਾਈ ਦਾ ਸਾਧਨ ਆ ਜਿਹੜਾ ਉਹ ਬੱਚਾ ਉਹਨਾਂ ਦਾ ਕੰਮ ਕਰਕੇ ਜਿਹੜਾ ਕਿ ਅੱਜ ਹਸਪੀਟਲ ਦੇ ਵਿੱਚ ਜ਼ਿੰਦਗੀ ਮੌਤ ਦੇ ਨਾਲ ਲੜ ਰਿਹਾ, ਉਸ ਦੇ ਉੱਪਰ ਇੱਕ ਗੰਭੀਰ ਆ ਜਿਹੜੇ ਇਲਜ਼ਾਮ ਲਗਾਏ ਗਏ ਆ, ਚੋਰੀ ਦੇ ਇਲਜ਼ਾਮ ਲਗਾਏ ਗਏ ਆ, ਜਿਹੜੇ ਕਿ ਦੱਸਣ ਮੁਤਾਬਕ ਹਾਲੇ ਤੱਕ ਕੋਈ ਸਾਬਤ ਨਹੀਂ ਹੋਇਆ। ਇੱਕ ਕੈਮਰੇ ਵਿੱਚ ਵੀਡੀਓ ਦਿਖਾਈ ਜਾਂਦੀ ਹੈ, ਉਹਦੇ ਵਿੱਚ ਕੁਝ ਕੋਈ ਚੱਕਦਾ ਜਾਂ ਕੁਝ ਧਰਦਾ, ਉਹ ਵੀ ਕਹਿੰਦੇ ਹਾਲੇ ਤੱਕ ਨਹੀਂ ਦਿਖਾਈ ਦਿਆ। ਪ੍ਰਸ਼ਾਸਨ ਨੇ ਵੀ ਸ਼ਾਇਦ ਇਸ ਗੱਲ ਦੀ ਤਫਤੀਸ਼ ਕੀਤੀ ਆ, ਪ੍ਰਸ਼ਾਸਨ ਵੱਲੋਂ ਵੀ ਪੁੱਛਗਿੱਛ ਕੀਤੀ ਗਈ ਆ। ਤਾਂ ਉਹਨਾਂ ਦੇ ਜਿਹੜੇ ਪਤਨੀ ਆ ਉਹ ਵੀ ਸਾਡੇ ਨਾਲ ਖੜੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਜੀ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਵੱਲੋਂ ਜਾਂ ਹਸਪਤਾਲ ਵੱਲੋਂ, ਕੀ ਮੰਗ ਕਰਦੇ ਹੋ ਕਿ ਜਿਹੜਾ ਇਹ ਨੁਕਸਾਨ ਹੋਇਆ ਜਾਂ ਜਿਹੜਾ ਇੱਕ ਭਾਣਾ ਵਾਪਰਿਆ, ਉਹਦੇ ਲਈ ਕੀ ਤੁਸੀਂ ਮੰਗ ਕਰਦੇ ਹੋ?
ਮੰਗ ਸਾਡੀ ਇਹੀ ਹੈ ਜੀ, ਜਿਵੇਂ ਸਾਨੂੰ ਉਹਨੂੰ ਫੜਾਇਆ ਸੀ, ਐਂ ਇਹਨਾਂ ਨੂੰ ਫੜਾਇਆ ਜਾਵੇ ਜੀ। ਹਾਂ।
ਮਤਲਬ ਪ੍ਰਸ਼ਾਸਨ ਇਹਨਾਂ ਤੇ ਵੀ ਕਾਰਵਾਈ ਕਰੇ ਉਸੇ ਤਰ੍ਹਾਂ।
ਕਾਰਵਾਈ ਇਹਨਾਂ ਤੇ ਵੀ ਹੋਣੀ ਚਾਹੀਦੀ, ਜਿਵੇਂ ਉਹਦੇ ਤੇ ਨੱਕੀ ਹੋਈ ਹੈ ਜੀ। ਹਾਂ, ਹੁਣ ਦੀ ਜਿਹੜੀ ਕਾਰਵਾਈ ਚੱਲਣੀ, ਉਹ ਨੱਕੀ ਉਹਦੇ ਤੇ ਹੋਈ ਹੈ, ਇਹਨਾਂ ਤੇ ਹੋਣੀ ਚਾਹੀਦੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਦੇਖੋ ਜੀ, ਪਰਿਵਾਰ ਵੱਲੋਂ ਮੰਗ ਹੈ, ਦੁਖੀ ਹਿਰਦੇ ਦੇ ਨਾਲ ਇਹ ਗੱਲ ਕਹਿ ਰਿਹਾ, ਨਹੀਂ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਕਿ ਚੌਂਕਾਂ ਦੇ ਵਿੱਚ ਆ ਕੇ ਜਾਂ ਸੜਕਾਂ ਦੇ ਉੱਤੇ ਆ ਕੇ ਧਰਨੇ ਲਾਏ ਜਾਣ। ਇੱਕ ਦੁਖੀ ਪਰਿਵਾਰ ਵੱਲੋਂ ਇਹ ਉਹਨਾਂ ਦੇ ਦਿਲ ਦੀ ਮੰਗ ਹੈ ਕਿ ਜਿਵੇਂ ਅੱਜ ਉਹਨਾਂ ਨੂੰ ਦੁੱਖ ਭੋਗਣਾ ਪੈ ਰਿਹਾ ਜਾਂ ਉਹਨਾਂ ਦੇ ਘਰ ਦਾ ਇਕੱਲਾ ਇਕੱਲਾ ਜੀ ਜਿਹੜਾ ਕਮਾਉਣ ਵਾਲਾ, ਉਹ ਹਸਪਤਾਲ ਦੇ ਵਿੱਚ ਜ਼ਿੰਦਗੀ ਮੌਤ ਨਾਲ ਲੜ ਰਿਹਾ। ਸੋ ਪ੍ਰਸ਼ਾਸਨ ਵੱਲੋਂ ਇਹਨਾਂ ਦੀ ਵੀ ਮੰਗ ਆ, ਜੋ ਇਹਨਾਂ ਨੂੰ ਕੁਝ ਜਾਤੀ ਸੂਚਕ ਸ਼ਬਦ ਵਰਤੇ ਗਏ ਨੇ ਜਾਂ ਉਹਨਾਂ ਤੇ ਇੱਕ ਬੇਬੁਨਿਆਦ ਕਹਿੰਦੇ ਕਿ ਚੋਰੀ ਦਾ ਇਲਜ਼ਾਮ ਲਗਾਇਆ ਗਿਆ ਪਰਿਵਾਰ ਤੇ ਜਾਂ ਉਸ ਬੰਦੇ ਤੇ ਇੱਕ ਚੋਰੀ ਦਾ ਇਲਜ਼ਾਮ ਲਗਾ ਕੇ ਇੱਕ ਉਹਦੇ ਇੱਜ਼ਤ ਤੇ ਇੱਕ ਉਂਗਲ ਚੱਕੀ ਗਈ ਹੈ। ਪਰਿਵਾਰ ਵੱਲੋਂ ਵੀ ਇਨਸਾਫ ਮੰਗਿਆ ਜਾ ਰਿਹਾ ਪ੍ਰਸ਼ਾਸਨ ਤੋਂ ਕਿ ਜਿਸ ਤਰ੍ਹਾਂ ਦੇ ਨਾਲ ਸਾਡੇ ਨਾਲ ਹੋਈ ਆ, ਤਾਂ ਪ੍ਰਸ਼ਾਸਨ ਇਹਨਾਂ ਦੇ ਨਾਲ ਵੀ ਪੁੱਛਗਿੱਛ ਕਰੇ। ਹਸਪੀਟਲ ਦੇ ਜਿਹੜੇ ਕਿ ਅਗਰ ਕੋਈ ਗੁਨੇਗਾਰ ਆ ਜਾਂ ਉਸ ਚੀਜ਼ ਦਾ ਕੋਈ ਕਾਰਨ ਬਣਦਾ, ਉਹਨਾਂ ਦੇ ਉੱਪਰ ਵੀ ਕੋਈ ਨਾ ਕੋਈ ਜਿਹੜੀ ਬਣਦੀ ਕਾਰਵਾਈ ਆ, ਕਾਨੂੰਨੀ ਤਹਿਤ ਕਾਰਵਾਈ ਆ, ਉਹ ਕੀਤੀ ਜਾਵੇ। ਮਜ਼ਦੂਰਾਂ ਦੀ ਗੱਲ ਸੁਣਨ ਤੋਂ ਬਾਅਦ, ਪਰਿਵਾਰ ਦੀ ਗੱਲਬਾਤ ਸੁਣਨ ਤੋਂ ਬਾਅਦ ਅਸੀਂ ਹਸਪੀਟਲ ਦੇ ਵਿੱਚ ਆਏ ਹਾਂ, ਬਲਵੀਰ ਹਸਪੀਟਲ ਦੇ। ਇੱਥੇ ਸਾਡੇ ਜੋ ਵੀ ਬਲਵੀਰ ਡਾਕਟਰ ਹਸਪੀਟਲ ਜਿਨ੍ਹਾਂ ਦੇ ਮਿਲਦੇ, ਅਸੀਂ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕਿ ਅਸਲ ਕਹਾਣੀ ਕੀ ਹੈ, ਕਿਉਂਕਿ ਇੱਕ ਪੱਖ ਅਸੀਂ ਲੈ ਚੁੱਕੇ ਹਾਂ, ਦੂਸਰਾ ਪੱਖ ਅਸੀਂ ਪੁੱਛਣ ਵਾਸਤੇ ਅਸੀਂ ਹਸਪੀਟਲ ਦੇ ਵਿੱਚ ਪਹੁੰਚੇ ਹਾਂ। ਆਓ ਦੇਖਦੇ ਹਾਂ ਕਿ ਇੱਥੇ ਕੀ ਗੱਲਬਾਤ ਆ, ਅਸਲ ਸੱਚਾਈ ਕੀ ਆ, ਕਿ ਬੰਦਾ ਗਲਤ ਕੌਣ ਆ, ਹਸਪੀਟਲ ਵਾਲਾ ਜਾਂ ਜੋ ਵਿਅਕਤੀ ਜਿਹੜਾ ਅੱਜ ਹਸਪੀਟਲ ਦੇ ਵਿੱਚ ਪਿਆ। ਜੋ ਵੀ ਗੱਲਬਾਤ ਆ ਦੋਨੋਂ ਪਾਸੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਜੀ ਆਪਣਾ? ਮੇਰਾ ਨਾਮ ਗੁਰਤੇਜ ਸਿੰਘ ਹੈ ਜੀ।
ਗੁਰਤੇਜ ਸਿੰਘ ਤੇਜਾ, ਜਿਨ੍ਹਾਂ ਦਾ ਨਾਮ ਸ਼ਾਇਦ ਬਾਹਰ ਵੀ ਅਸੀਂ ਸੁਣ ਕੇ ਆਏ ਹਾਂ। ਇਹ ਅਸਲ ਕੀ ਕਹਾਣੀ ਹੈ ਜੀ, ਕੀ ਗੱਲਬਾਤ ਹੋਈ ਹੈ ਬਾਈ ਜੀ?
ਇਹ ਗੱਲਬਾਤ ਕੋਈ ਨਹੀਂ ਹੈ, ਜਿਹੜਾ ਜਗਸੀਰ ਸਿੰਘ ਡਰਾਈਵਰ ਆ ਜੀ, ਇਹਨੂੰ 8ਵੇਂ ਮਹੀਨੇ 2023 ਦੇ ਵਿੱਚ ਹੀ ਮੈਂ ਹੀ ਇੱਥੇ ਲਗਵਾਇਆ ਸੀ। ਇਹ ਪਹਿਲਾਂ ਵੀ ਸਾਡੇ ਕੋਲ ਜੌਬ ਕਰਦਾ ਸੀਗਾ ਇੱਥੇ ਪਹਿਲਾਂ।
ਕਿੰਨੇ ਕਿੰਨੇ ਸਾਲ ਤੋਂ ਤੁਹਾਡੇ ਕੋਲ ਇਹ ਲੱਗਿਆ ਬਾਈ ਜੀ ਇਹ?
ਪਹਿਲਾਂ 3 ਸਾਲ ਲਾਇਆ ਜੀ ਇਹਨੇ। ਉਸ ਤੋਂ ਬਾਅਦ ਇਹ ਲੁਧਿਆਣੇ ਚਲਿਆ ਗਿਆ। ਉਸ ਤੋਂ ਬਾਅਦ ਫਿਰ ਇਹ ਮੈਨੂੰ ਕਹਿੰਦਾ, ਬਾਈ ਮੈਨੂੰ ਜੌਬ ਇੱਥੇ ਚਾਹੀਦੀ ਆ। ਇੱਥੇ ਮੈਨੂੰ 15,000 ਸੈਲਰੀ ਤੇ ਜੌਬ ਸੀ, ਸਾਡੇ ਕੋਲੇ ਕੰਮ ਕਰਦੇ ਚਾਚਾ ਜੀ ਕੋਲੇ। ਹੁਣ ਗੱਲਬਾਤ ਕੁਛ ਨਹੀਂ ਸੀਗਾ ਜੀ, 5 ਤਰੀਕ ਨੂੰ ਸਾਡੇ ਇਲੈਕਟ੍ਰੀਸ਼ਨ ਕੰਮ ਕਰਦੇ ਸੀਗੇ ਕੋਠੀ 'ਚ। ਇਹ ਮੁੰਡੇ ਦੀ ਵੀ ਡਿਊਟੀ ਲਾਈ ਸੀ ਵੀ ਭਾਈ ਜਿਹਨਾਂ ਨੂੰ ਘੋੜੀ ਜੋ ਇਹਨਾਂ ਨੂੰ ਕੁਛ ਚਾਹੀਦਾ ਵੀ ਤੂੰ ਪ੍ਰੋਵਾਈਡ ਕਰਾਉਣਾ ਏ। ਇਹਨੇ ਚਲੋ ਮੁੜ ਕੇ ਸਾਨੂੰ ਨਹੀਂ ਪਤਾ, ਉਹ ਉੱਪਰ ਕੰਮ ਕਰਦੇ ਸੀਗੇ ਜੀ, ਨੀਚੇ ਆਪਣੇ ਆਂਟੀ ਜੀ ਉਹਨਾਂ ਦਾ ਪਰਸ ਪਿਆ ਸੀਗਾ ਜੀ, ਉਹ 'ਚ 90,000 ਰੁਪਈਆ ਸੀ। ਉਹ ਅੰਦਰ ਉਹਨਾਂ ਦੇ ਰੂਮ 'ਚ ਪਿਆ ਸੀ, ਅਲਮੀਰਾ ਦੇ ਵਿੱਚ ਪਿਆ ਸੀ। ਉੱਥੋਂ ਇਹਨਾਂ ਨੇ ਦੇਖਿਆ, ਜਦੋਂ ਇਹਨਾਂ ਨੂੰ 2 ਕੁ ਵਜੇ ਪਤਾ ਲੱਗਿਆ ਕਿ ਇਹਨਾਂ ਨੇ ਹੋਰ ਪੇਮੈਂਟ ਰੱਖਣੀ ਵੀ ਸਾਡੇ ਪੈਸੇ ਹੈ ਨਹੀਂ ਇੱਥੇ। ਉਹਨਾਂ ਨੇ ਜਗਸੀਰ ਸਿੰਘ ਨੂੰ ਕਿਹਾ ਵੀ ਜੱਗੇ, ਮੇਰਾ ਪਰਸ ਹੈ ਨਹੀਂ ਗਾ, ਵਿੱਚ ਪੇਮੈਂਟ ਸੀ ਵੀ ਉਹ ਵੀ ਹੈ ਨਹੀਂ।
ਇਹ ਕਹਿੰਦਾ ਜੀ ਮੈਂ ਦੇਖ ਲੈਂਦਾ ਏ। ਚਲੋ ਇਹ ਗੱਡੀ ਦੇ ਵਿੱਚ ਕਹਿੰਦਾ ਮੈਂ ਦੇਖਿਆ ਆਸੇ-ਪਾਸੇ, ਚਲੋ ਮੈਡਮ ਉਹ ਚਾਚੀ ਨੇ ਉਹਨਾਂ ਨੇ ਵੀ ਲੱਭਿਆ ਜੀ, ਪਰਸ ਨਾ ਲੱਭਿਆ। ਮੁੜ ਕੇ ਅਸੀਂ ਉਹ ਤੋਂ ਬਾਅਦ ਵੀਡੀਓ ਕੈਮਰੇ ਦੇਖੇ ਜੀ, ਜਿਹੜਾ ਕਿ ਅੰਦਰੋਂ ਗੈਲਰੀ ਦੇ ਵਿੱਚੋਂ ਇਨੋਵਾ ਫੋਰਚੂਨਰ ਗੱਡੀ ਆਈ, ਉਹਦੇ ਵਿੱਚ ਇਹ ਜਾ ਰਿਹਾ ਏ। ਇਹਨੇ ਪਹਿਲਾਂ ਮੂਹਰਲੀ ਬਾਰੀ ਖੋਲ੍ਹੀ, ਫਿਰ ਪਿਛਲੀ ਬਾਰੀ ਖੋਲ੍ਹੀ ਜੀ। ਫਿਰ ਉਸ ਤੋਂ ਬਾਅਦ ਬਲੈਰੋ ਗੱਡੀ ਇੱਕ ਸਾਡੇ ਕੋਲੇ, ਇੱਕ ਬੁਲਟ ਮੋਟਰਸਾਈਕਲ ਆ, ਸ਼ਾਮ ਨੂੰ ਉਹ ਬੰਦੇ ਨੂੰ ਛੱਡਣ ਜਾਣਾ ਸੀਗਾ। ਇਹਨੂੰ ਕਿਹਾ ਬਾਜੇਖਾਨੇ ਬਲੈਰੋ ਗੱਡੀ ਲੈ ਜਾ, ਇਹ ਕਹਿੰਦਾ ਵੀ ਉਹਦੀ ਬੈਟਰੀ ਲੋ ਆ, ਉਹ ਸਟਾਰਟ ਨਹੀਂ ਹੁੰਦੀ, ਬੁਲਟ ਨਹੀਂ ਸਟਾਰਟ ਹੁੰਦਾ। ਇਹ ਫੋਰਚੂਨਰ ਲੈ ਗਿਆ ਜੀ। ਉਸ ਤੋਂ ਬਾਅਦ ਸਾਨੂੰ ਉਹ ਦੂਸਰੇ ਦਿਨ ਮੈਂ ਇਹਨੂੰ ਸਮਝਾਇਆ, ਮੈਂ ਕਿਹਾ ਜੱਗੇ ਵੀ ਚੱਲ ਆਪਣੇ ਘਰ ਦੀ ਗੱਲ ਆ, ਵੀ ਚਲੋ ਗਲਤੀ ਇਨਸਾਨ ਤੋਂ ਹੋ ਜਾਂਦੀ ਆ, ਵੀ ਚਲੋ ਗਲਤੀ ਹੋ ਗਈ ਤਾਂ ਚੱਲ ਕੋਈ ਗੱਲ ਨਹੀਂ, ਆਪਾਂ ਘਰ ਦੇ ਮੈਂਬਰ ਆ, ਆਪਾਂ ਮਸਲਾ ਹੱਲ ਕਰ ਲੈਂਦੇ ਹਾਂ ਜੀ। ਚਲੋ ਇਹ ਸਾਡੇ ਮੇਰੇ ਕਹਿਣ 'ਤੇ ਇਹਨੇ ਕੋਈ ਗੱਲ ਸਿਰੇ ਨਹੀਂ ਲਾਈ ਜੀ, ਨਾ ਹੀ ਇਹਨੇ ਕਿਸੇ ਗੱਲ ਦਾ। ਫਿਰ ਉਹ ਡਾਕਟਰ ਸਾਹਿਬ ਚਾਚਾ ਜੀ ਉਹਨਾਂ ਨੂੰ ਕੋਲ ਬੁਲਾਇਆ ਜੀ, ਦੋਨਾਂ ਨੇ ਗੱਲਬਾਤ ਕਰੀ ਵੀ ਆਪਾਂ ਘਰ ਦੇ ਹਾਂ ਜੀ, ਕੋਈ ਚੱਕਰ ਵਾਲੀ ਗੱਲ ਨਹੀਂ ਗੀ, ਇੱਥੇ ਕੋਈ ਇਹੋ ਜਿਹੀ ਗੱਲ ਨਹੀਂ ਵੀ ਜੇ ਤੈਨੂੰ ਨਾ ਤੇਰੀ ਜੋਬ ਹਟਾਈਏ, ਵੀ ਚਲੋ ਸਾਨੂੰ ਪਤਾ ਲੱਗਣਾ ਚਾਹੀਦਾ ਵੀ ਜੋ ਵੀਡੀਓ ਕਲਿੱਪ ਆ, ਜੋ ਲੱਗਦਾ ਵੀ ਡਾਊਟਫੁੱਲ ਆ ਤੇਰੇ 'ਤੇ, ਤੂੰ ਆਪਦਾ ਕਰ ਲਓ। ਉਸ ਤੋਂ ਬਾਅਦ SHO ਨੂੰ ਦਿੱਤਾ ਜੀ ਕੇਸ, ਉਹ ਕਹਿੰਦੇ ਤਲਵੰਡੀ ਸਾਬੋ ਡਿਊਟੀ ਹੈ ਸਾਡੀ। ਚਲੋ ਉਹਨਾਂ ਨੇ 2-3 ਦਿਨ ਲੰਘਾ ਤੇ, ਮੁੜ ਕੇ ਉਹਨਾਂ ਨੇ ਇਹਨੂੰ ਥਾਣੇ 'ਚ ਬੁਲਾ ਲਿਆ। ਥਾਣੇ 'ਚ ਬੁਲਾ ਕੇ ਇਹਨੂੰ ਪੁੱਛਿਆ, ਮਾੜਾ ਮੋਟਾ ਪੁੱਛ ਦੱਸ ਕੀਤੀ। ਸ਼ਾਮ ਨੂੰ ਇਹਨੂੰ ਘਰੇ ਭੇਜਤਾ ਜੀ। ਦੂਸਰੇ ਦਿਨ ਫਿਰ ਕੁਛ ਵਿੱਚ ਬੰਦੇ ਸੀਗੇ ਜੀ, ਉਹਨਾਂ ਲਾ ਕੇ ਇਹਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ, ਸਪਰੇਅ ਵਗੈਰਾ ਪੀ ਲਈ ਜੀ। ਫਿਰ ਇਹ ਸਿਵਲ ਹਸਪੀਟਲ 'ਚੋਂ ਰੈਫਰ ਕਰਤੇ, ਹਾਂ ਗੁਰੂ ਨਾਨਕ ਹਸਪੀਟਲ 'ਚ। ਮੁੜ ਕੇ ਇਹਨਾਂ ਨੇ ਉੱਥੋਂ ਕੋਈ SHO ਨੇ ਸਾਡੀ ਕੋਈ ਨਹੀਂ ਸੁਣਵਾਈ ਕਰੀ, ਨਾ ਹੀ ਉਹ ਕਹਿੰਦਾ ਵੀ ਮੈਂ ਨਹੀਂ ਕੋਈ ਕਰ ਸਕਦਾ। ਇਹ ਕੱਲ੍ਹ ਦੁਪਹਿਰ ਦੇ ਹੀ ਸਾਡੇ ਹਸਪੀਟਲ ਦੇ ਮੂਹਰੇ ਧਰਨਾ ਲਾਇਆ ਵਾ, ਇੱਥੇ ਜੰਮ ਕੇ ਨਾਅਰਾਬਾਜ਼ੀ ਕਰੀ ਜਾਂਦੇ ਆ, ਇਹ ਹਰੇਕ ਦੇ ਖਿਲਾਫ ਉਲਟ ਬੋਲਦੇ ਆ, ਠੀਕ ਆ, ਜਿਸ ਕੇ ਜੋ ਕਿ ਅਸੀਂ ਚਾਹੁੰਦੇ ਆ ਕਿ ਸਾਨੂੰ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ।
ਅੱਛਾ, ਪਹਿਲਾਂ ਵੀ ਕਦੇ ਕੋਈ ਅਜਿਹੀ ਗੱਲਬਾਤ ਹੋਈ ਹੈ ਜਾਂ ਜੱਗਾ ਸਿੰਘ ਵੱਲੋਂ ਪਹਿਲਾਂ ਕਦੇ ਤੁਹਾਨੂੰ ਲੱਗਿਆ ਵੀ ਕੋਈ ਇਸ ਤਰ੍ਹਾਂ ਦੀ ਕੋਈ ਸ਼ਰਾਰਤਬਾਜ਼ੀ ਕੀਤੀ ਗਈ ਹੋਵੇ ਜਾਂ ਕੋਈ ਤੁਹਾਡੀ ਕਦੇ ਕੋਈ ਪੇਮੈਂਟ ਉਹਨਾਂ ਦੱਸਣ ਤੱਕ ਪਹਿਲਾਂ ਵੀ ਕਾਫੀ ਸਾਰੇ ਜਿਹੜੇ ਪੈਸੇ ਆ ਹਸਪਤਾਲ ਦਾ 2-2 2.5 ਲੱਖ ਰੁਪਇਆ ਕਹਿੰਦੇ ਜੇ ਜੱਗੇ ਦੇ ਹੱਥ 'ਚ ਰਹਿੰਦਾ ਸੀ, ਜਾਂ ਉਹਨਾਂ ਨੇ ਅੱਜ ਤੱਕ ਕਦੇ ਕਦੇ ਪਹਿਲਾਂ ਤੁਹਾਨੂੰ ਲੱਗਿਆ ਵੀ ਕਦੇ ਇਸ ਤਰ੍ਹਾਂ ਦੀ ਕੋਈ ਸ਼ਰਾਰਤਬਾਜ਼ੀ ਹੋਈ ਆ ਜਾਂ ਕਦੇ ਤੁਹਾਨੂੰ ਕਦੇ ਕੋਈ ਸ਼ੱਕ ਹੋਇਆ ਹੋਵੇ?
ਨਹੀਂ ਜੀ, ਪਹਿਲਾਂ ਕੋਈ ਸ਼ੱਕ ਨਹੀਂ ਸੀ, ਸਾਡੇ ਪਰਿਵਾਰ ਦੀ ਤਰ੍ਹਾਂ ਹੀ ਰਹਿੰਦਾ ਸੀ ਘਰੇ ਇਹ। ਜੋ ਵੀ ਸੂ ਲੈਣਾ ਦੇਣਾ ਸੀਗਾ ਸਾਡੇ ਨਾਲ ਹੀ ਜਾਂਦਾ ਆਉਂਦਾ ਸੀਗਾ, ਜੋ ਕਿੱਦਾਂ ਇੱਦਾਂ ਦਾ ਕੋਈ ਸਾਨੂੰ ਪਹਿਲਾਂ ਡਾਊਟਫੁੱਲ ਨਹੀਂ ਸੀ। ਉਹ ਵੀ ਸਾਨੂੰ ਜੋ ਵੀਡੀਓ ਦੇਖ ਕੇ ਇਹ 'ਤੇ ਡਾਊਟ ਹੁੰਦਾ ਜੀ।
ਅੱਛਾ, ਇੱਕ ਉਹਨਾਂ ਦਾ ਕਹਿਣਾ ਕਿ ਚਲੋ ਇਹ ਤਾਂ ਚੋਰੀ ਦਾ ਮਸਲਾ ਅਲੱਗ ਹੋ ਗਿਆ, ਉਹ ਕਹਿੰਦੇ ਵੀ ਸਾਨੂੰ ਬੜੇ ਅਪਸ਼ਬਦ ਬੋਲੇ ਗਏ ਆ ਜਾਂ ਜਾਤੀਵਾਦਕ ਸ਼ਬਦ ਸਾਨੂੰ ਬੋਲੇ ਗਏ ਜਾਂ ਕੁਝ ਮਤਲਬ ਧਮਕੀਆਂ ਦਿੱਤੀਆਂ ਗਈਆਂ, ਉਹ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਈ ਆ ਤੁਹਾਡੇ ਵੱਲੋਂ ਕੋਈ?
ਦੇਖੋ ਜੀ, ਸਾਰੇ ਪੜ੍ਹੇ ਲਿਖੇ ਆ, ਡਾਕਟਰ ਸਾਹਿਬ ਆ ਅਤੇ ਮੈਡਮ ਆ ਜੀ, ਠੀਕ ਆ, ਅਸੀਂ ਪੜ੍ਹੇ ਲਿਖੇ ਆ ਜੀ, ਠੀਕ ਆ।
ਡਿਗਰੀਆਂ ਕੀਤੀਆਂ ਯਾਰ, 24 ਘੰਟੇ ਹਸਪਤਾਲ ਖੁੱਲ੍ਹਾ ਰਹਿੰਦਾ।
ਕੋਈ ਵੀ ਇਹਨਾਂ ਨੂੰ ਇੱਕ ਸ਼ਬਦ ਗਲਤ ਨਹੀਂ ਬੋਲਿਆ ਜੀ। ਇਹ ਕੱਲ੍ਹ ਦੇ ਸਾਡੇ ਖਿਲਾਫ ਜੋ ਇਹਨਾਂ ਨੂੰ ਮੂੰਹ 'ਚ ਆਉਂਦਾ ਉਹ ਬੋਲੀ ਜਾਂਦੇ ਜੀ, ਠੀਕ ਆ। ਡਾਕਟਰ ਸਾਹਿਬ ਦੇ ਖਿਲਾਫ ਬੋਲਦੇ ਆ। ਕੱਲ੍ਹ ਦੇ ਸਾਡਾ ਗੇਟ ਬੰਦ ਕਰਿਆ ਵਾ, ਅੰਦਰ ਇਹਨਾਂ ਦਾ ਸਾਨੂੰ ਕਿਡਨੈਪ ਕਰਿਆ ਵਾ, ਬਾਹਰ ਕਿਸੇ ਨੂੰ ਨਿਕਲ ਨਹੀਂ ਦੇ ਰਹੇ। ਜੇ ਕੋਈ ਐਮਰਜੈਂਸੀ ਆ, ਕੋਈ ਸਾਡਾ ਬਹਾਦਰ ਆਇਆ ਖਾਣਾ ਬਣਾਉਣ ਵਾਸਤੇ, ਉਹਨੂੰ ਨਹੀਂ ਅੰਦਰ ਆਉਣ ਦੇਣਾ। ਕੋਈ ਸਾਡਾ ਸਟਾਫ ਆ, ਉਹਨਾਂ ਨੂੰ ਨਹੀਂ ਅੰਦਰ ਆਉਣ ਦਿੰਦੇ, ਬਾਹਰ ਇਹ ਡਾਂਗਾਂ ਲੈ ਲੈ ਪੈਂਦੇ ਆ ਜੀ।
ਅੱਛਾ, ਅਸੀਂ ਬਾਹਰ ਖੜੇ ਸੀ, ਉਹਨਾਂ ਨੇ ਸਾਨੂੰ ਇੱਕ ਚੀਜ਼ ਦਿਖਾਈ ਹੈ, ਕਹਿੰਦੇ ਵੀ ਇਹਨਾਂ ਨੇ ਅਸੀਂ ਕੋਈ ਇਹਨਾਂ ਦਾ ਕੋਈ ਗੇਟ ਨਹੀਂ ਲੌਕ ਕੀਤਾ ਜਾਂ ਅਸੀਂ ਕੋਈ ਧੱਕੇਸ਼ਾਹੀ ਨਹੀਂ ਕੀਤੀ। ਉਹਨਾਂ ਦੇ ਅਕੋਰਡਿੰਗ ਅਸੀਂ ਜਦੋਂ ਅਸੀਂ ਬਾਹਰ ਸੀ, ਉਹਨਾਂ ਦੀ ਗੱਲਬਾਤ ਸੁਣ ਰਹੇ ਸੀ, ਉਹ ਕਹਿੰਦੇ ਵੀ ਅਸੀਂ ਕੋਈ ਇਹਨਾਂ ਨਾਲ ਧੱਕੇਸ਼ਾਹੀ ਨਹੀਂ ਕੀਤੀ ਜਾਂ ਅਸੀਂ ਇਨਸਾਫ ਦੀ ਮੰਗ ਕੀਤੀ ਆ। ਕੋਈ ਕੰਪਰੋਮਾਈਜ਼ ਵਾਲੀ ਗੱਲ ਤੁਹਾਡੇ ਵੱਲੋਂ ਜਾਂ ਉਹਨਾਂ ਵੱਲੋਂ ਕੋਈ ਹੋਈ ਆ ਕਿ ਚਲੋ ਜੋ ਕੋਈ ਨੁਕਸਾਨ ਹੋਇਆ ਜਾਂ ਕੁਛ ਤਰ੍ਹਾਂ ਦੀ ਗੱਲ ਹੈ, ਕੋਈ ਇਸ ਤਰ੍ਹਾਂ ਦੀ ਗੱਲਬਾਤ ਆਪਸ 'ਚ ਤੁਹਾਡੇ ਦੋਨਾਂ ਧਿਰਾਂ 'ਚ ਹੋਈ ਹੈ ਕੱਲ੍ਹ ਤੱਕ?
ਸਾਡੇ ਕੋਲ ਹੀ ਇਹਨਾਂ ਨੇ ਬੰਦੇ ਭੇਜਿਆ, ਜੋ ਇਹਨਾਂ ਦੇ ਕਿਸਾਨ ਯੂਨੀਅਨ ਇੱਕ ਤੀਰਥ ਸਿੰਘ ਆ, ਉਹ 5000 ਦੀ ਡਿਮਾਂਡ ਕਰ ਰਿਹਾ ਕਿ ਮੈਨੂੰ ਦਿਓ, ਮੈਂ ਬੋਲਣੋਂ ਹਟ ਜਾਊਂਗਾ ਜੀ। ਜੋ ਸਾਡੇ ਬੁਲਾਰੇ ਆ ਉਹ 5-5000 ਰੁਪਇਆ ਲੈਣਗੇ।
ਅੱਛਾ, ਜਿਹੜੇ ਬਾਹਰ ਇਹਨਾਂ ਦੇ ਜਿਹੜੇ ਕਿਸਾਨ ਯੂਨੀਅਨ, ਮਜ਼ਦੂਰ ਯੂਨੀਅਨ ਵਾਲੇ, ਉਹਨਾਂ ਵੱਲੋਂ ਮੰਗ ਕੀਤੀ ਗਈ?
ਹਾਂਜੀ, ਉਹਨਾਂ ਵੱਲੋਂ ਸਾਡੇ ਕੋਲ ਬੰਦਾ ਭੇਜਿਆ ਗਿਆ ਵੀ 5-5000 ਰੁਪਇਆ, ਚਾਰ ਬੰਦੇ ਸਾਡੇ 20,000 ਰੁਪਇਆ ਲੈਣਗੇ, 10 ਲੱਖ ਰੁਪਇਆ ਜਗਸੀਰ ਸਿੰਘ ਨੂੰ ਦਿੱਤਾ ਜਾਵੇ। 10 ਲੱਖ ਰੁਪਇਆ ਅਸੀਂ ਕਿਉਂ ਦੇਈਏ ਇਹਨੂੰ, ਕੀ ਗੱਲ?
10 ਲੱਖ ਰੁਪਿਆ ਮਤਲਬ ਜਿਹੜਾ ਵਿਅਕਤੀ ਹੈ ਜਿਹਨੇ ਦਾ ਮਤਲਬ ਕਹਿ ਰਿਹਾ ਕਿ ਸਪਰੇਅ ਪੀਤੀ ਹੈ, ਉਹਨਾਂ ਦੇ ਪਰਿਵਾਰ ਵੱਲੋਂ ਮਤਲਬ ਮੰਗ ਕੀਤੀ ਗਈ ਹੈ?
ਉਹਨਾਂ ਦੇ ਪਰਿਵਾਰ ਵੱਲੋਂ ਜੋ ਉਹਨਾਂ ਦੇ ਇਹ ਬਾਹਰ ਬਿਠਾਏ ਵੇ ਆ ਜੀ, ਜੋ ਲਟੇਰੇ ਆ, ਇਹ ਇਕੱਠੇ ਹੋਏ ਵੇ ਆ ਸਾਰੇ, ਇਹ ਡਿਮਾਂਡ ਕਰ ਰਹੇ ਆ ਕਿ 10 ਲੱਖ ਦਿਓ, 5-5000 ਸਾਨੂੰ ਦਿਓ। ਜਿਹੜੇ ਕਿਸਾਨ ਯੂਨੀਅਨ ਦੇ ਇਹਨਾਂ ਦੇ ਮੂਹਰਲੇ ਜਿਹੜੇ ਲਟੇਰੇ ਆ, ਜਿਹੜੇ ਕਿ ਉਹਨਾਂ ਦੇ ਕਿਸਾਨ ਯੂਨੀਅਨ ਨਾਲ ਕੋਈ ਰਿਲੇਟਡ ਨਹੀਂ ਬੰਦੇ, ਕੁਛ ਨਹੀਂ ਕੋਈ।
ਅੱਛਾ ਜੀ, ਹਸਪੀਟਲ ਵੱਲੋਂ ਇਹ ਦੱਸਿਆ ਜਾ ਰਿਹਾ ਕਿ ਜਿਹੜੇ ਮਜ਼ਦੂਰ ਖੇਤ ਯੂਨੀਅਨ ਜਿਹੜੀ ਜਥੇਬੰਦੀ ਆ ਉਹ ਬੈਠੀ ਆ, ਉਹਨਾਂ ਵੱਲੋਂ ਕੋਈ ਡਿਮਾਂਡ ਕੀਤੀ ਗਈ ਹੈ ਪੈਸਿਆਂ ਵੱਲੋਂ। ਅਸੀਂ ਇੱਕ ਪੱਖ ਉਹਨਾਂ ਦਾ ਸੁਣ ਚੁੱਕੇ ਹਾਂ, ਇੱਕ ਪੱਖ ਅਸੀਂ ਇਹਨਾਂ ਦਾ ਸੁਣ ਚੁੱਕੇ ਹਾਂ। ਇਹਨਾਂ ਵੱਲੋਂ ਵੀ ਦਲੀਲ ਇਹੀ ਦਿੱਤੀ ਗਈ ਆ ਕਿ ਉਹਨਾਂ ਨੇ ਕੁਝ ਵੀਡੀਓ ਇਹਨਾਂ ਦੇ ਕੋਲ ਜੋ ਪ੍ਰੂਫ ਦੇ ਤੌਰ ਤੇ ਕਹਿੰਦੇ ਸਾਡੇ ਕੋਲ ਮੌਜੂਦਾ ਨੇ, ਇਹਨਾਂ ਨੇ ਡੀਐਸਪੀ ਸਾਹਿਬ ਨੂੰ ਐਪਲੀਕੇਸ਼ਨ ਵੀ ਦਿੱਤੀ ਵੀ ਆ ਆਪਣੇ ਇਨਸਾਫ ਲਈ। ਉਧਰੋਂ ਉਹਨਾਂ ਨੇ ਆਪਣੇ ਇਨਸਾਫ ਲਈ, ਦੋਨਾਂ ਧਿਰਾਂ ਵੱਲੋਂ ਇੱਕ ਕਾਨੂੰਨ ਦੇ ਅੱਗੇ ਇਨਸਾਫ ਵੱਲੋਂ ਦਿੱਤੀ ਗਈ ਆ। ਅਸੀਂ ਦੋਨੋਂ ਪੱਖ ਸੁਣ ਚੁੱਕੇ ਹਾਂ, ਹੁਣ ਜਿਹੜਾ ਫੈਸਲਾ ਉਹ ਕਾਨੂੰਨ ਨੇ ਕਰਨਾ। ਇਹ ਸੀ ਸਾਡੇ ਡਾਕਟਰ ਬਲਵੀਰ ਸਿੰਘ ਹਸਪੀਟਲ, ਉਹਨਾਂ ਦੇ ਜਿੰਨੇ ਵੀ ਮੁਲਾਜ਼ਮ ਆ ਜਾਂ ਉਹਨਾਂ ਦਾ ਸਟਾਫ ਕਹਿ ਲਓ, ਜੇ ਜਿੰਨੇ ਵੀ ਇੱਥੇ ਮੋਹਤਬਾਰ ਜ਼ਿੰਮੇਵਾਰ ਹੁੰਦੇ ਨੇ, ਸਾਰੇ ਵੱਲੋਂ ਸੀ। ਤੁਸੀਂ ਦੇਖ ਰਹੇ ਹੋ JSD Punjab media, ਮੈਂ ਜੇਸੀ ਜਸ ਔਰ ਮੇਰੇ ਨਾਲ OP 12। Thank you, ਧੰਨਵਾਦ।